ਪਾਣੀ ਹਰ ਸਾਲ ਡੂੰਘੇ ਤੋਂ ਡੂੰਘਾ ਹੁੰਦਾ ਜਾ ਰਿਹਾ।
ਹੂੰ
ਹੁਣ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਐਸਾ ਪਿੰਡ ਹੈ, ਇੱਥੇ ਹੁਣ ਜ਼ਮੀਨੀ ਪਾਣੀ ਜਮਾਂ ਸੁੱਕ ਗਿਆ।
ਹੂੰ
ਉੱਥੇ ਕਿਸੇ ਖੂਹ 'ਚ, ਕਿਸੇ ਟਿਊਬਵੈੱਲ 'ਚ ਪਾਣੀ ਹੈ ਨਹੀਂ। ਜਿਹੜੀ ਹਿਮਾਲਿਆ ਤੋਂ ਠੀਕ ਨੈਕਸਟ ਪ੍ਰਾਂਤ ਜਿਹੜਾ ਹੈਗਾ, ਅਸੀਂ ਰਿਵਰਾਈਨ ਸਟੇਟ ਹੈ, ਰਾਈਪੇਰੀਅਨ ਸਟੇਟ ਹੈ।
ਹੂੰ
ਆਪਾਂ ਕਹਿੰਦੇ ਨਾ ਹੜ੍ਹਾਂ ਦੇ ਵਿੱਚ ਰਾਈਪੇਰੀਅਨ ਦੀ ਗੱਲ ਹੋਈ ਸੀ।
ਹਾਂਜੀ।
ਰਾਈਪੇਰੀਅਨ ਸਟੇਟ ਦਾ ਡਰਾਈ ਹੋਣਾ ਇੱਕ ਐਡੀ ਵੱਡੇ ਖਤਰੇ ਦੀ ਘੰਟੀ ਹੈ। ਰਾਜਸਥਾਨ 'ਚ ਅਸੀਂ ਗੰਗਾ ਇੰਦਰਾ ਕਨਾਲ ਭੇਜੀ ਹੋਈ ਹੈ, ਉਹ ਹੌਲੀ ਹੌਲੀ ਉਹਨੇ ਉੱਥੇ ਗ੍ਰੀਨਰੀ ਕਰਤੀ।
ਹੂੰ
ਜਦੋਂ ਰੇਗਿਸਤਾਨ ਦੀ ਗ੍ਰੀਨਿੰਗ ਹੁੰਦੀ ਹੈ ਨਾ, ਤੇ ਉਹ ਰੇਗਿਸਤਾਨ ਕਿਤੇ ਹੋਰ ਸ਼ਿਫਟ ਕਰਦਾ,
ਹੂੰ ਅੱਛਾ ਜੀ।
ਤੇ ਉਹ ਸ਼ਿਫਟ ਕਿੱਥੇ ਹੋ ਰਿਹਾ ਸਾਨੂੰ ਸਭ ਨੂੰ ਪਤਾ, ਉਹ ਸਾਡੇ ਇੱਥੇ ਸ਼ਿਫਟ ਹੋ ਰਿਹਾ।
ਚਾਂਸ ਹੈ ਕਿ ਪੰਜਾਬ ਦੇ ਹੁਣ ਅਸੀਂ ਕਹਿੰਦੇ ਹਾਂ ਕਿ ਪਾਣੀ ਬਹੁਤ ਥੱਲੇ ਜਾ ਰਿਹਾ ਟਿਊਬਵੈੱਲਾਂ ਦਾ, ਈਵਨ ਦਰਿਆਵਾਂ ਦੇ ਕੰਢਿਆਂ 'ਤੇ ਮੈਂ ਪਿੱਛੇ ਦੇਖਦਾ ਹੁੰਦਾ ਸੀ ਮੋਟਰਾਂ ਉੱਤੇ ਇੰਜਣ ਰੱਖ ਕੇ ਤੋਂ ਬਸ ਪਾਣੀ ਜਾਂ ਕਈ ਵਾਰ ਉੱਪਰ ਵੈਸੇ ਹੀ ਆ ਜਾਂਦਾ ਸੀ।
ਬਸ ਹਾਂ, ਜਿਹੜਾ ਪਾਣੀ ਦਾ ਰਿਸੋਰਸ ਅਸੀਂ ਹੁਣ ਯੂਜ਼ ਕਰ ਰਹੇ ਹਾਂ, ਪਾਣੀ ਦਾ ਤੀਜੇ ਲੈਵਲ ਦਾ ਸਤਹ ਤੋਂ ਜਿਹੜਾ ਜ਼ਮੀਨੀ ਪਾਣੀ ਦੀ ਤੀਜੀ ਸਤਹ ਯੂਜ਼ ਕਰ ਰਹੇ ਹਾਂ, ਥਰਡ ਲੈਵਲ ਤੇ, ਇਸ ਤੋਂ ਥੱਲੇ ਪਾਣੀ ਨਹੀਂ ਹੈਗਾ, ਇਹ ਲਾਸਟ ਹੈ।
ਹੂੰ ਹੂੰ ਹੂੰ
ਜਿੱਦਣ ਇਹ ਮੁੱਕ ਗਿਆ, ਇਹ 1500 ਸਾਲ ਲੱਗਣਗੇ ਇਹਨੂੰ ਰੀਚਾਰਜ ਹੋਣ। ਫਿਰ ਟੋਭਾ ਪਹਿਲਾਂ ਸਾਡੇ ਪੁਰਖੇ ਉਹਨੂੰ ਵਰਤਦੇ ਸੀਗੇ ਪੀਣ ਵਾਲੇ ਪਾਣੀ ਜਾਂ ਹੋਰ ਕੰਮਾਂ ਦੇ ਲਈ।
ਹਾਂਜੀ।
ਅਸੀਂ ਕਿਉਂ ਵਰਤਦੇ ਹਾਂ ਉਹਨੂੰ? ਕਿ ਅਸੀਂ ਟੋਭਾ ਸਾਨੂੰ ਲੋੜ ਕਿਉਂ ਨਹੀਂ ਆ? ਕਿਉਂਕਿ ਹੁਣ ਪਿੰਡ 'ਚ ਸੀਵਰੇਜ ਆ ਗਿਆ।
ਹਾਂਜੀ।
ਇਹ ਮਾਈਂਡ ਸੈੱਟ ਦੇਖ ਰਹੇ ਹੋ ਤੁਸੀਂ। ਪੰਜਾਬ ਨੇ ਪੂਸਾ 44 ਸ਼ਾਇਦ ਬੰਦ ਕਰਤਾ, ਬੈਨ ਕਰਤਾ ਸਰਕਾਰ ਨੇ, ਹੈ ਨਾ?
ਹਾਂਜੀ, ਕਿਹਾ ਲਾ ਸਰਕਾਰ ਨੇ ਜੀ।
ਤੇ ਉਹ ਇੱਕ ਤਰ੍ਹਾਂ ਨਾਲ ਕਿਸਾਨ ਆਪਣੇ ਵੱਲੋਂ ਬਲੀਦਾਨ ਹੀ ਦੇ ਰਹੇ ਹੈ, ਕਿਉਂਕਿ ਸਭ ਤੋਂ ਝਾੜ ਦੇਣ ਵਾਲੀ ਫਸਲ ਸੀ ਉਹ।
ਹੂੰ
ਕੁਦਰਤ ਜਦੋਂ ਇੰਨਾ ਜ਼ਿਆਦਾ ਅਨਸਰਟਨ ਹੋ ਜਾਏਗਾ ਨਾ, ਤੇ ਉਦੋਂ ਸਾਡੇ ਲਈ ਖਾਸ ਤੌਰ ਤੇ ਰਾਈਪੇਰੀਅਨ ਸਟੇਟ ਹੋਣ ਦੇ ਨਾਤੇ ਸਾਡੇ ਲਈ ਮੁਸ਼ਕਲਾਂ ਜ਼ਿਆਦਾ ਵੱਧ ਜਾਣਗੀਆਂ।
ਇਹ ਸ਼ਿਫਟ ਰੋਕਿਆ ਜਾ ਸਕਦਾ?
ਨਹੀਂ, ਇਹ ਸ਼ਿਫਟ ਐ ਨਹੀਂ ਰੁਕ ਸਕਦਾ।
ਹੂੰ
ਇਹ ਸ਼ਿਫਟ, ਇਹ ਸ਼ਾਇਦ ਕਮਾਨੋਂ ਨਿਕਲਿਆ ਤੀਰ ਹੈ।
ਹੂੰ
ਕੋਈ, ਮੈਂ ਕਿਸੇ ਨੂੰ ਡਰਾਉਣਾ ਨਹੀਂ ਚਾਹੁੰਦਾ, ਪਰ ਕੋਈ ਜਿੰਨੀ ਮਰਜ਼ੀ ਵਾਹ ਲਾ ਲਵੇ ਵੀ ਇਹ ਸ਼ਿਫਟ ਰੁਕ ਜਾਵੇ, ਇਹ ਸ਼ਿਫਟ ਨਹੀਂ ਰੁਕਣਾ। ਅਸੀਂ ਸਿਸਟਮ ਇੰਨਾ ਜ਼ਿਆਦਾ ਕਰਪਟ ਕਰਤਾ, ਇਹਨੂੰ ਸੈਟਲ ਹੋਣ 'ਚ ਟਾਈਮ ਲੱਗੂਗਾ, ਯਕਲਕ ਨਹੀਂ ਰੁਕਦਾ ਹੈ।
ਹੂੰ ਹੂੰ
ਤੁਹਾਨੂੰ ਕਾਫੀ ਦੇਰ ਵੇਟ ਕਰਨਾ ਪਊਗਾ, ਸਲੋ ਪ੍ਰੋਸੈਸ ਕਰਨੇ ਪੈਣਗੇ, ਆਪਦੀ ਲਾਈਫ ਨੂੰ ਜਿਹੜਾ ਆ ਉਹ ਦੁਬਾਰਾ ਪਟਰੀ 'ਤੇ ਲਿਆਉਣਾ ਪਊਗਾ, ਬਹੁਤ ਸਾਰੇ ਲਾਰਜ ਸਕੇਲ 'ਤੇ ਮੈਂਡੇਟਸ ਕਰਨੇ ਪੈਣਗੇ, ਤਾਂ ਜਾ ਕੇ ਅਗਲੇ 10-12 ਸਾਲ ਦੇ ਵਿੱਚ ਤੁਸੀਂ ਇਸ ਪੈਟਰਨ ਨੂੰ ਕਿਸੇ ਤਰੀਕੇ ਨਾਲ ਐਸੈਸ ਕਰ ਪਾਓਗੇ।
ਜੀ। ਸਵਾਗਤ ਹੈ ਜੀ V9 Punjabi ਤੇ ਇੱਕ ਵਾਰੀ ਫੇਰ, ਤੇ ਅਸੀਂ ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਸੁਨਾਲ ਭਾਜੀ ਨੇ, ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਆ ਵਾਈਲਡ ਲਾਈਫ ਤੇ, ਬਹੁਤ ਹੀ ਵਧੀਆ ਗੱਲਬਾਤ ਹੋਈ ਆ ਤੇ ਇਹਨਾਂ ਦਾ ਵਾਤਾਵਰਨ ਦੇ ਵਿੱਚ ਵੀ ਕਾਫੀ ਕੰਮ ਆ, ਉਹਦੇ ਪਾਸੇ ਵੀ ਅਸੀਂ ਕਹਿ ਲਈਏ ਵਾਤਾਵਰਨ ਸਾਇੰਸਦਾਨ। ਤੇ ਅਸੀਂ ਗੱਲਬਾਤ ਕਰਦੇ ਆ ਰਹੇ ਸੀ ਕਾਫੀ ਦੇਰ ਤੋਂ, ਅਸੀਂ ਭਾਜੀ ਉਹਨਾਂ ਨਾਲ ਟਾਈਮ ਸਪੈਂਡ ਕਰ ਰਹੇ ਹਾਂ ਤੇ ਇਹਨਾਂ ਨੇ ਦੱਸਿਆ ਕਿ ਪਿਛਲੇ ਸਾਲ ਇਹਨਾਂ ਨੇ ਕੁਝ ਕੁ ਭਵਿੱਖਬਾਣੀਆਂ ਕੀਤੀਆਂ ਸੀ, ਕੁਝ ਅੰਦਾਜ਼ੇ ਲਾਏ ਸੀਗੇ।
ਹਾਲਾਤਾਂ ਨੂੰ ਦੇਖਦਿਆਂ ਹੋਇਆਂ ਵੀ ਕਿੱਥੇ ਕਿੱਥੇ ਦੁਨੀਆ 'ਚ ਹੜ੍ਹ ਆ ਸਕਦੇ ਆ, ਕੀ ਹੋ ਸਕਦਾ, ਖਾਸ ਤੌਰ ਤੇ ਉੱਤਰਾਖੰਡ ਜਾਂ ਅਸੀਂ ਮਿਆਮੀ ਦੀ ਜਾਂ ਕਿਤੇ ਉੱਧਰ ਅਮਰੀਕਾ 'ਚ ਹਵਾਈ ਸ਼ਾਇਦ ਅੱਗ ਲੱਗੀ ਸੀ, ਉਹਦੀ ਗੱਲ ਕਰਦੇ ਸੀ।
ਹਾਂ, ਉਹਦੀ ਗੱਲ, ਹਾਂਜੀ।
ਸੋ ਉਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਕੋਲ ਉਹਨਾਂ ਕੁਝ ਇਹ ਅਸੈਸ ਹੈਗੇ ਨੇ, ਇੱਥੋਂ ਹਿਸਾਬ ਕਿਤਾਬ ਲਾ ਲੈਂਦੇ ਨੇ। ਅਸੀਂ ਅੱਜ ਪੰਜਾਬ ਦੇ ਸੰਬੰਧਿਤ ਗੱਲਬਾਤ ਕਰਨੀ ਚਾਹੁੰਦੇ ਹਾਂ ਕਿ ਪੰਜਾਬ 'ਚ ਲਗਾਤਾਰ ਤੇਜ਼ੀ ਨਾਲ ਤਬਦੀਲੀਆਂ ਹੋ ਰਹੀਆਂ ਨੇ। ਪਹਿਲਾਂ ਫਸਲਾਂ ਦਾ ਸਾਡੇ ਸਿਸਟਮ ਇਸ ਤਰੀਕੇ ਨਾਲ ਸੈੱਟ ਆ ਕਿ ਫਸਲ ਬੀਜਣ ਦੇ ਸਮੇਂ ਜਾਂ ਜਦੋਂ ਫਸਲ ਨੂੰ ਪਾਣੀ ਦੀ ਲੋੜ ਸੀ ਉਦੋਂ ਮੀਂਹ ਪੈਂਦੇ ਸੀਗੇ, ਤੇ ਅਖੀਰ 'ਤੇ ਆ ਕੇ ਜਦੋਂ ਵੱਢਣੀ ਸੀ ਤਾਂ ਉਦੋਂ, ਹੁਣ ਜਦੋਂ ਮੀਂਹ ਪੈਂਦੇ ਆ ਤਾਂ ਅਸੀਂ ਬਹੁਤ ਹੈਰਾਨ ਹੁੰਦੇ ਆ। ਇਹ ਕਿਸ ਤਰੀਕੇ ਨਾਲ ਚੀਜ਼ਾਂ ਡਿਸਟਰਬ ਹੋ ਰਹੀਆਂ ਨੇ? ਪਹਿਲਾਂ ਤਾਂ ਭਾਜੀ ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ ਤੇ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਵੀਰ ਜੀ।
ਸੋ ਜਿਵੇਂ ਮੈਂ ਸ਼ੁਰੂਆਤ ਕਰ ਰਿਹਾ ਸੀ ਕਿ ਅਸੀਂ ਇਹ ਕਹਿ ਰਹੇ ਹਾਂ, ਆਮ ਲੋਕ ਜਿਹੜੇ ਬੰਦੇ ਦੀ ਇਸ ਮਾਮਲੇ 'ਚ ਕੋਈ ਪੜ੍ਹਾਈ ਲਿਖਾਈ ਵੀ ਹੈ ਨਹੀਂ, ਉਹ ਵੀ ਮਹਿਸੂਸ ਕਰਦਾ ਵੀ ਬਹੁਤ ਡਿਸਟਰਬ ਹੋ ਰਿਹਾ ਤੇ ਮੌਸਮ ਦੀ ਤਬਦੀਲੀ ਹੋ ਰਹੀ ਆ, ਜੋ ਸਾਡਾ ਸਿਸਟਮ ਆ ਉਹਦੇ ਚੀਜ਼ਾਂ ਅਗੇਂਸਟ ਜਾ ਰਹੀਆਂ ਨੇ। ਸੋ ਇਹ ਤਾਂ ਤੁਹਾਡਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਬਿਲਕੁਲ, ਪੰਜਾਬ ਦੇ ਵਿੱਚ ਜਿੱਦਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਭ ਨੂੰ ਪਤਾ ਜ਼ਿਆਦਾ ਜਿਹੜਾ ਸਾਡਾ ਖੇਤਰ ਜਿਹੜਾ ਖੇਤੀ ਅਧੀਨ ਹੈ ਨਹੀਂ ਸੀਗਾ।
ਹਾਂਜੀ।
10 ਕੁ ਸਾਲ ਪਹਿਲਾਂ ਟਿੱਬੇ ਹੁੰਦੇ ਸੀਗੇ, ਕਈ ਕੁਛ ਸੀਗਾ, ਉਹ ਸਾਰਿਆਂ ਲੋਕਾਂ ਨੇ ਢਹਿ ਢੇਰੀ ਕਰਕੇ ਉੱਥੇ ਹੁਣ ਕਣਕ ਝੋਨੇ ਦੇ ਚੱਕਰ 'ਚ ਪੈ ਗਏ ਨੇ।
ਹੂੰ
ਇੱਕ ਸਟੱਡੀ ਕਹਿੰਦੀ ਹੈ ਕਿ ਪੰਜਾਬ ਦਾ ਜਿਹੜਾ ਮਾਲਵੇ ਦਾ ਬੈਲਟ ਹੈ, ਜਿੱਥੇ ਬਹੁਤੇ ਟਿੱਬੇ ਟੋਬੇ ਹੁੰਦੇ ਸੀ, ਬਰਨਾਲੇ ਵਾਲੇ ਪਾਸੇ ਚਲੇ ਜਾਓ, ਸੰਗਰੂਰ, ਬਰਨਾਲਾ, ਉਸ ਤੋਂ ਗਾਂਹ ਮਾਨਸਾ, ਇਹ ਸਾਰਾ ਟਿੱਬਿਆਂ ਦਾ ਇਲਾਕਾ ਗਿਣਦੇ ਸੀਗੇ।
ਹੂੰ
ਬਠਿੰਡਾ ਵੀ 20 ਕੁ ਸਾਲ ਪਹਿਲਾਂ।
ਜੀ।
ਅਤੇ ਹੁਣ ਇਹ ਸਾਰਿਆਂ ਲੋਕਾਂ ਨੇ ਵਾਹ ਕੇ ਇਹਦੀ ਪੋਰਸ ਮਿੱਟੀ ਹੈ, ਮਤਲਬ ਖਰਦਰੀ ਜਿਹਨੂੰ ਕਹਿੰਦੇ ਆ, ਰੇਤੀਲੀ, ਇਹਦੇ ਵਿੱਚ ਵੀ ਹੁਣ ਝੋਨਾ ਬਹੁਤ ਜਗ੍ਹਾ ਲੱਗਦਾ।
ਹੂੰ ਹਾਂਜੀ।
ਅਤੇ ਇਸ ਤਰ੍ਹਾਂ ਹੋਰ ਇਲਾਕੇ ਨੇ, ਕੰਢੀ ਦੇ ਇਲਾਕੇ ਨੇ, ਲੋਕਾਂ ਨੇ ਪੱਕੇ ਵਾਹ ਵੂਹ ਕੇ ਕਰ ਲਏ।
ਹੂੰ
ਅਤੇ ਪੰਜਾਬ ਕਿਉਂਕਿ ਫਲੱਡ ਪਲੇਨ ਹੈ ਹਿਮਾਲਿਆ ਦਾ, ਅਤੇ ਅਸੀਂ ਬਿਲਕੁਲ ਸਾਡੇ 'ਤੇ ਹੁਣ ਜਿਹੜਾ ਮੌਨਸੂਨ ਵੀ ਆਉਂਦਾ, ਉਹ ਵੀ ਸਾਡੀ ਖੇਤੀ ਦੇ ਰਬੀ ਅਤੇ ਖਰੀਫ ਆਪਣੇ ਜਿਹੜੀਆਂ ਖਰੀਫ ਦੋ ਫਸਲਾਂ ਹੁੰਦੀਆਂ ਨੇ, ਇੱਕ ਸਾਨੂੰ ਮੌਨਸੂਨ ਦੀ ਫਸਲ ਹੈ ਸਾਡੀ ਜਿਹੜੀ ਮੌਨਸੂਨ 'ਤੇ ਜਨਰੇਟ ਮਤਲਬ ਨਿਰਭਰ ਹੈ, ਅਤੇ ਉਸ ਤੋਂ ਬਾਅਦ ਜਿਵੇਂ ਝੋਨਾ ਹੋ ਗਿਆ, ਉਸ ਤੋਂ ਬਾਅਦ ਜਿਹੜੀ ਸਾਡੀ ਸਰਦੀਆਂ ਦੀ ਮੌਸਮ ਦੀ ਫਸਲ ਹੈ ਕਣਕ ਵਗੈਰਾ, ਇਹ ਸਾਡੇ ਜਿਹੜੀ ਵੈਸਟਰਨ ਡਿਸਟਰਬੈਂਸ ਹੁੰਦੀਆਂ ਨੇ, ਜਿਹੜੀਆਂ ਰਸ਼ੀਆ ਜਾਂ ਯੂਕਰੇਨ ਅਤੇ ਇੱਧਰੋਂ ਖਾੜੀ ਦੇ ਦੇਸ਼ਾਂ ਵਾਲੇ ਪਾਸੋਂ ਜਿਹੜੀ ਚੱਲ ਕੇ ਪੌਣਾਂ ਆਉਂਦੀਆਂ ਨੇ, ਉਹਦੇ ਉੱਪਰ ਨਿਰਭਰ ਆ।
ਹੂੰ ਹੂੰ ਹਾਂਜੀ। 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 ਹਾਂਜੀ।
ਅਤੇ ਧਰਤੀ ਦੇ ਇੱਧਰ ਦੀ ਨਦੀਆਂ ਦੇ ਵਿੱਚ ਜਿਹੜਾ ਸਾਰਾ ਸਾਲ ਪਾਣੀ ਅਵੇਲੇਬਲ ਹੁੰਦਾ ਨਾ, ਉਹ ਇਹਨਾਂ ਦੋਨਾਂ ਪੌਣਾਂ ਦੇ ਕਰਕੇ ਹੁੰਦਾ, ਜਿੱਥੋਂ ਚੱਲ ਕੇ ਪਾਣੀ ਦੀਆਂ ਭਰ ਕੇ ਆਉਂਦੀਆਂ ਨੇ।
ਹੂੰ ਹੂੰ ਜੀ।
ਮੌਨਸੂਨ ਦੀਆਂ ਪੌਣਾਂ ਨੀਵੀਆਂ ਨੇ ਥੋੜ੍ਹੀਆਂ, ਜ਼ਮੀਨ ਤੋਂ 2-3 ਕਿਲੋਮੀਟਰ ਉੱਪਰ ਹੀ ਹੁੰਦੀਆਂ ਨੇ, ਅਤੇ ਜਿਹੜੀਆਂ ਵੈਸਟਰਨ ਡਿਸਟਰਬੈਂਸ ਜਿਹੜੀਆਂ ਇੱਧਰੋਂ ਆਉਂਦੀਆਂ ਨੇ ਖਾੜੀ ਦੇ ਦੇਸ਼ਾਂ 'ਚੋਂ ਸਰਦੀਆਂ ਦੇ ਵਿੱਚ, ਉਹ ਪੌਣਾਂ ਕਰੀਬਨ 8, 9, 11 ਕਿਲੋਮੀਟਰ ਤੱਕ ਹੁੰਦੀਆਂ ਨੇ, ਵਾਹਵਾ ਉੱਚੀਆਂ ਹੁੰਦੀਆਂ।
ਹੂੰ ਹਾਂਜੀ। ਹੂੰ ਠੀਕ ਜੀ।
ਅਤੇ ਉਹ ਫਿਰ ਉਹਨਾਂ ਨੂੰ ਰੋਕਣ ਲਈ ਸਿਰਫ ਹਾਈਅਰ ਹਿਮਾਲਿਆਜ਼ ਹੀ ਰਹਿੰਦੇ ਨੇ।
ਹੂੰ
ਫਿਰ ਉੱਥੇ ਜਾ ਕੇ ਉਹ ਬਰਫ਼ਬਾਰੀ ਕਰਦੀਆਂ, ਅਤੇ ਉਹ ਬਰਫ਼ਬਾਰੀ ਦੇ ਵਿੱਚ ਸਾਡੇ ਇੱਥੇ ਮਾੜਾ ਮੋਟਾ ਮੀਂਹ ਪੈਂਦਾ ਸਰਦੀਆਂ ਵਾਲਾ, ਅਤੇ ਉਹ ਬਰਫ਼ਬਾਰੀ ਤੋਂ ਫਿਰ ਸਾਡੀ ਨਦੀਆਂ ਚੱਲਦੀਆਂ ਨੇ, ਪਾਣੀ ਆਉਂਦਾ ਅਤੇ ਉਹ ਸਾਰਾ ਸਾਲ ਉਹ ਸਾਡੀ ਧਰਤੀ ਨੂੰ ਸਿੰਚਾਈ ਕਰਦੀਆਂ ਨੇ।
ਹਾਂਜੀ। ਜੀ।
ਪਿਛਲੇ ਕਈ ਸਾਲਾਂ ਤੋਂ ਪਹਿਲਾਂ ਅਸੀਂ ਡੈਮ ਬਣਾ ਲਏ, ਡੈਮਾਂ ਕਰਕੇ ਹੁਣ ਸਾਡੇ ਇੱਥੇ ਉਪਜਾਊ ਮਿੱਟੀ, ਹੜ੍ਹਾਂ ਦਾ ਕੋਈ ਕਨਸੈਪਟ ਖਤਮ ਹੋ ਗਿਆ।
ਹੂੰ
ਹੜ੍ਹ ਆਉਂਦੇ ਸੀ, ਸਾਡੇ ਪਾਣੀ ਦਾ ਲੈਵਲ ਰੀਚਾਰਜ ਹੁੰਦਾ ਸੀਗਾ, ਨਦੀਆਂ ਫ੍ਰੀ ਫਲੋ ਵਗਦੀ। ਜਿੱਥੇ ਅਸੀਂ ਬੈਠੇ ਹਾਂ ਵੀ ਸਤਲੁਜ ਦਾ ਫਲੱਡ ਪਲੇਨ ਸੀ ਕਿਸੇ ਸਦੀ 'ਚ, ਅਤੇ ਅੱਜ ਹੈ ਨਹੀਂ।
ਹਾਂਜੀ।
ਸਤਲੁਜ ਵੀ ਕਦੀ ਇੱਥੋਂ ਵਗ ਕੇ ਐਂ ਨੂੰ ਨਿਕਲ ਜਾਂਦਾ ਹੁੰਦਾ ਸੀਗਾ, ਅਤੇ ਅੱਜ ਇੱਥੇ ਬੈਠੇ ਡਰਾਈ ਹੈ, ਖੁਸ਼ਕ ਹੈ।
ਹੂੰ ਹੂੰ ਹੂੰ
ਤੁਸੀਂ ਦੇਖੋਗੇ ਮਿੱਟੀ ਹਾਲੇ ਰੇਤਲੀ ਹੈ ਇੱਥੇ ਕਈ ਜਗ੍ਹਾ ਨਾ।
ਜੀ।
ਅਤੇ ਉਵੇਂ ਪੰਜਾਬ ਸਾਰਾ ਇਹੋ ਜਿਹਾ ਹੀ ਸੀਗਾ, ਅਤੇ ਪਾਣੀ ਨੂੰ ਟਰੈਪ ਕਰਨ ਲਈ ਟਿੱਬੇ ਸੀ, ਬੜਾ ਕੁਛ ਸੀ। ਹੁਣ ਸਾਰਾ ਕੁਛ ਹੌਲੀ ਹੌਲੀ ਖਤਮ ਹੋ ਗਿਆ।
ਜੀ।
ਅਸੀਂ ਪੰਜਾਬ ਨੇ ਆਪਣੇ ਵਾਈਲਡ ਲਾਈਫ ਅਤੇ ਕੁਦਰਤੀ ਸੋਮਿਆਂ ਦਾ ਕਿੰਨਾ ਵੱਡਾ ਨੁਕਸਾਨ ਕੀਤਾ ਅਸੀਂ ਜਾਣਦੇ ਹਾਂ। ਪਾਣੀ ਹਰ ਸਾਲ ਡੂੰਘੇ ਤੋਂ ਡੂੰਘਾ ਹੁੰਦਾ ਜਾ ਰਿਹਾ।
ਹੂੰ
ਹੁਣ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਐਸਾ ਪਿੰਡ ਹੈ, ਨਾਮ ਮੇਰੇ ਯਾਦ ਨਹੀਂ ਆ ਰਿਹਾ, ਜਿੱਥੇ ਹੁਣ ਜ਼ਮੀਨੀ ਪਾਣੀ ਜਮਾਂ ਸੁੱਕ ਗਿਆ।
ਹੂੰ
ਉੱਥੇ ਕਿਸੇ ਖੂਹ 'ਚ, ਕਿਸੇ ਟਿਊਬਵੈੱਲ 'ਚ ਪਾਣੀ ਹੈ ਨਹੀਂ।
ਇੱਥੇ ਗੜ੍ਹਸ਼ੰਕਰ ਹੁਸ਼ਿਆਰਪੁਰ ਜ਼ਿਲ੍ਹਾ ਪੈਂਦਾ, ਉੱਥੇ ਕਈ ਥਾਵਾਂ ਤੇ 800-800 900 ਫੁੱਟ ਡੂੰਘੇ ਬੋਰ ਨੇ।
ਬਿਲਕੁਲ।
ਹਾਂਜੀ।
ਅਤੇ ਉਹਦੇ ਵਿੱਚ ਤਾਂ ਜਿਹੜਾ ਬਹੁਤਾ ਕਾਰਨ ਉਹਦਾ ਮਾਈਨਿੰਗ ਦਾ ਆ। ਜਿਹੜੀ ਮਾਈਨਿੰਗ ਹੁੰਦੀ ਹੈ ਨਾ, ਮਾਈਨਿੰਗ ਕਰਕੇ ਜਿਹੜਾ ਰਿਵਰ ਬੈੱਡ ਚੱਲਦਾ ਹੁੰਦਾ ਨਾ, ਉਹਦੇ ਵਿੱਚ ਟੋਏ ਪੈ ਜਾਂਦੇ ਨੇ, ਖੂਹ ਬਣ ਜਾਂਦੇ ਆ ਵੱਡੇ।
ਹੂੰ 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 ਹੂੰ
ਅਤੇ ਉਹ ਜਦੋਂ ਫੋਲਟ ਲਾਈਨਾਂ ਹੁੰਦੀਆਂ ਧਰਤੀ ਦੇ ਵਿੱਚ, ਆਪਾਂ ਜਾਣਦੇ ਹਾਂ, ਅਤੇ ਜਿਹਨੂੰ ਦਰਾਰਾਂ ਕਹਿ ਦਾਂਗੇ ਧਰਤੀ, ਉਹ ਡਿਸਟਰਬ ਹੋ ਜਾਂਦੀਆਂ ਨੇ।
ਹੂੰ ਹੂੰ
ਫਿਰ ਉਹ ਜਿਹੜਾ ਪਾਣੀ ਜਿਹੜਾ ਧਰਤੀ ਦੇ ਉੱਪਰ ਨਦੀ ਦੇ ਸਤ੍ਹਾ ਦੇ ਥੱਲੇ ਚੱਲਣਾ ਸੀਗਾ ਕਾਫੀ ਦੂਰਾਂ ਦੂਰ ਤੱਕ, ਉਹ ਪਾਣੀ ਫਿਰ ਉੱਥੇ ਹੀ ਅੰਦਰ ਜਾਣ ਲੱਗ ਜਾਂਦਾ ਧਰਤੀ ਦੇ ਵਿੱਚ, ਪਰ ਉਹ ਕਿਸੇ ਅਗਲੇ water ਟੇਬਲ ਨੂੰ ਰੀਚਾਰਜ ਨਹੀਂ ਕਰਦਾ।
ਹੂੰ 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 ਜੀ।
ਇਹ ਪ੍ਰੋਬਲਮ ਆਉਂਦੀ ਹੈ। ਅਤੇ ਜੇ ਦੇਖੋ ਫੁੱਟ ਹਿਲਸ, ਜਿਹੜੀ ਹਿਮਾਲਿਆ ਤੋਂ ਠੀਕ ਨੈਕਸਟ ਪ੍ਰਾਂਤ ਜਿਹੜਾ ਹੈਗਾ, ਅਸੀਂ ਰਿਵਰਾਈਨ ਸਟੇਟ ਹੈ, ਰਾਈਪੇਰੀਅਨ ਸਟੇਟ ਹੈ, ਆਪਾਂ ਕਹਿੰਦੇ ਨਾ ਹੜ੍ਹਾਂ ਦੇ ਵਿੱਚ ਰਾਈਪੇਰੀਅਨ ਦੀ ਗੱਲ ਹੋਈ ਸੀ।
ਹੂੰ ਹਾਂਜੀ।
ਰਾਈਪੇਰੀਅਨ ਸਟੇਟ ਦਾ ਡਰਾਈ ਹੋਣਾ ਇੱਕ ਐਡੀ ਵੱਡੇ ਖਤਰੇ ਦੀ ਘੰਟੀ ਹੈ ਜਿਸ ਤੋਂ ਤੁਸੀਂ ਬੇਮੁਖ ਨਹੀਂ ਹੋ ਸਕਦੇ।
ਜੀ।
ਦੁਨੀਆ ਦੇ ਵਿੱਚ ਤੁਸੀਂ ਕੋਈ ਵੀ ਵੱਡੇ ਤੋਂ ਵੱਡੇ ਸਾਇੰਟਿਸਟ ਨਾਲ ਗੱਲ ਕਰਕੇ ਦੇਖੋ, ਜਿਹਦਾ ਮੀਂਹ ਨਾਲ ਕਿਸੇ ਨਾਲ ਵਾਹ ਵਾਸਤਾ, ਉਹਨੂੰ ਪੁੱਛੋ ਕਿ ਰਾਈਪੇਰੀਅਨ ਸਟੇਟ ਦਾ ਡਰਾਈ ਹੋ ਜਾਣਾ ਕੀ ਸੰਕੇਤ ਹੈ।
ਹੂੰ ਹੁਣ ਜੇ ਅਸੀਂ ਦਰਿਆਵਾਂ ਦੀ ਗੱਲ ਕਰ ਲਈਏ, ਪੁਲਾਂ ਤੋਂ ਲੰਘਦੇ ਹਾਂ ਤਾਂ ਸਾਨੂੰ ਪਾਣੀ ਘੱਟ ਤੇ ਰੇਤਾ ਵੱਧ ਦਿਸਦਾ, ਉਹ ਖਤਰੇ ਦੀ ਘੰਟੀ ਹੈ।
ਬਿਲਕੁਲ, ਸਾਡੇ ਹੁਣ ਪਾਣੀ ਹੈ ਹੀ ਨਹੀਂ।
ਹੂੰ
ਦੂਸਰੇ ਨੰਬਰ 'ਤੇ ਜਿਹੜੇ ਸਾਡੇ ਡੈਮਾਂ ਦਾ ਸਟਰਕਚਰ ਹੈ ਉਹ ਇਸ ਤਰ੍ਹਾਂ ਦਾ ਹੈ, ਰਸ਼ੀਅਨ ਡਿਜ਼ਾਈਨ ਸਾਡੇ ਜ਼ਿਆਦਾਤਰ, ਭਾਖੜਾ ਨੰਗਲ ਡੈਮ ਹੋ ਗਿਆ, ਪੌਂਗ ਡੈਮ ਹੋ ਗਿਆ, ਰਣਜੀਤ ਸਾਗਰ ਡੈਮ ਜਾਂ ਉੱਪਰ ਕੋਈ ਵੀ ਲਾਰਜੀ ਡੈਮ, ਹਿਮਾਚਲ 'ਚ ਜਿੰਨੇ ਵੀ ਡੈਮ ਬਣੇ ਨੇ ਉਹ ਸਾਰੇ ਰਸ਼ੀਅਨ ਡਿਜ਼ਾਈਨ ਹੈ ਮੋਸਟਲੀ।
ਹੂੰ ਜੀ।
ਅਤੇ ਉਹਦੇ ਵਿੱਚ ਨਾ ਥੱਲੇ ਸਲੱਜ ਗੇਟ ਨਹੀਂ ਹੁੰਦਾ।
ਅੱਛਾ ਜੀ।
ਸਲੱਜ ਗੇਟ ਦੀ ਕਮੀ ਹੋਣ ਕਰਕੇ ਕੀ ਆ ਕਿ ਇੱਕ ਤਾਂ ਡੈਮਾਂ ਦੇ ਵਿੱਚ ਜਿਹੜੀ, ਕਿਉਂਕਿ ਹਿਮਾਲਿਆ ਨਿਰੰਤਰ ਭੁਰਨ ਵਾਲੇ ਮਾਊਂਟੇਨ ਨੇ, ਐਕਟਿਵ ਮਾਊਂਟੇਨ ਹੈ, ਨਵੇਂ ਪਹਾੜ ਨੇ, ਹਰ ਸਾਲ ਉੱਠਦੇ ਨੇ, ਬਣਦੇ ਨੇ, ਤੋੜ ਫੋੜ ਹੁੰਦੀ ਹੈ, ਮਿੱਟੀ ਦਾ ਭੁਰਨਾ ਹੁੰਦਾ।
ਹੂੰ ਜੀ। ਜੀ।
ਉਹ ਉਪਜਾਊ ਮਿੱਟੀ ਸਾਡੇ ਪੰਜਾਬ 'ਚ ਦਰਿਆਵਾਂ ਦੇ ਫ੍ਰੀ ਫਲੋ ਦੇ ਹਿਸਾਬ ਨਾਲ ਜਿਹੜੀ ਆਉਂਦੀ ਹੁੰਦੀ ਸੀਗੀ, ਇੱਕ ਤਾਂ ਉਹ ਬੰਦ ਹੋ ਗਈ।
ਹੂੰ
ਦੂਸਰਾ ਉਹਨਾਂ ਡੈਮਾਂ ਦੀ ਕੈਰਿੰਗ ਕਪੈਸਿਟੀ ਘੱਟ ਜਾਂਦੀ ਹੈ।
ਹੂੰ
ਠੀਕ ਹੈ, ਜਦੋਂ ਡੈਮਾਂ ਦੀ ਕੈਰਿੰਗ ਕਪੈਸਿਟੀ ਘੱਟ ਗਈ ਅਤੇ ਹਰ ਸਾਲ ਹੁਣ ਹੜ੍ਹ ਆਉਣੇ ਹੀ ਆਉਣੇ ਨੇ। ਜਿਹੜਾ ਡੈਮ 100 ਸਾਲ ਦੀ ਉਮਰ ਲਈ ਬਣਿਆ ਕਿ 100 ਸਾਲ ਕੰਮ ਕਰੂਗਾ, ਉਹ 3-4 ਸਾਲ ਬਾਅਦ 50 ਸਾਲ ਦੀ ਰਹਿ ਜਾਂਦੀ ਹੈ ਇਹਦੀ ਏਜ, ਕਿਉਂਕਿ ਸਿਲਟ ਜਮ੍ਹਾਂ ਹੋ ਜਾਂਦੀ ਹੈ।
ਹਾਂਜੀ।
ਅਤੇ ਉਹ ਸਿਲਟ ਜਮ੍ਹਾਂ ਹੋਣ ਕਰਕੇ ਕੈਰਿੰਗ ਕਪੈਸਿਟੀ ਘਟੀ, ਸਾਡਾ ਪੈਸਾ ਜਿਹੜਾ ਲਾਇਆ ਉਹਦਾ ਨੁਕਸਾਨ, ਸੋਮੇ ਦਾ ਨੁਕਸਾਨ, ਅਤੇ ਹੜ੍ਹਾਂ ਦੇ ਵਿੱਚ ਜਿੱਥੇ ਡੈਮਾਂ ਨੇ ਪਾਣੀ ਰੋਕਣਾ ਸੀਗਾ ਅਤੇ ਸਾਡਾ ਹੌਲੀ ਹੌਲੀ ਰੀਚਾਰਜ ਹੋਣਾ ਸੀ ਪਾਣੀ, ਉਹ ਨਹੀਂ ਹੁੰਦਾ,
ਜੀ, ਸੋ ਸੌਖੇ ਸ਼ਬਦਾਂ ਵਿੱਚ ਡੈਮਾਂ 'ਚ ਗਾਰ ਭਰ ਜਾਂਦੀ।
ਗਾਰ ਭਰ ਜਾਂਦੀ ਹੈ ਬਿਲਕੁਲ।
ਹੂੰ
ਅਤੇ ਉਹੀ ਗਾਰ ਮੁੜ ਕੇ ਡੈਮਾਂ 'ਚ ਜਦੋਂ ਆਪਾਂ ਗੇਟ ਖੋਲ੍ਹਦੇ ਆ, ਖੁੱਲ੍ਹੇ ਗੇਟ ਖੋਲ੍ਹਦੇ ਆ, ਫਿਰ ਉਹ ਗਾਰ ਦੀ ਗਾਰ ਥੱਲੇ ਆਉਂਦੀ ਆ, ਪਰ ਕਿਉਂਕਿ ਕੰਡੇ ਪੱਕੇ ਨੇ, ਸਾਰਾ ਕੁਛ ਆ, ਅਤੇ ਉਹ ਰੇਤਾ ਸਿਰਫ ਦਰਿਆਵਾਂ 'ਚ ਹੀ ਰਹਿ ਜਾਂਦਾ।
ਹੂੰ ਹੂੰ
ਕਿੱਥੇ ਜਾਂ ਮਿੱਟੀ ਦਰਿਆਵਾਂ 'ਚ ਰਹਿ ਜਾਂਦੀ ਹੈ, ਕਿੱਥੇ ਉਹ ਪਹਿਲਾਂ ਪੂਰੇ ਲੈਂਡਸਕੇਪ 'ਚ ਵਿਛਦੀ ਹੁੰਦੀ ਸੀਗੀ। ਅਤੇ ਪਹਿਲਾਂ ਇਹ ਕੁਦਰਤ ਆਪਦੇ ਤੌਰ 'ਤੇ ਡਿਸਾਈਡ ਕਰਦੀ ਸੀ, ਹੁਣ ਸਾਡੇ ਹੱਥ ਵੱਸ ਨਹੀਂ ਰਹਿੰਦਾ। ਪੰਜਾਬ ਦਾ ਪਿਛਲਾ ਹੜ੍ਹ ਸਭ ਤੋਂ ਵੱਡੀ ਇਹਦੀ ਐਗਜ਼ਾਮਪਲ ਹੈ ਕਿ ਦਰਿਆਵਾਂ ਨੇ ਜਿੱਥੇ ਇੱਦਾਂ ਕੀਤਾ।
ਜੀ
ਅਤੇ ਦੂਸਰੇ ਨੰਬਰ 'ਤੇ ਜਿਹੜੇ ਫਿਰ ਜਦੋਂ ਰੇਤਾ ਦੇਖ ਕੇ ਲੋਕ ਲਾਲਚ ਕਰਦੇ ਨੇ ਅਤੇ ਉਹਨੂੰ ਬਿਨਾਂ ਕਿਸੇ ਸਕੀਮ ਤੋਂ, ਬਿਨਾਂ ਕਿਸੇ ਸਾਇੰਟੀਫਿਕ ਮੈਥਡ ਤੋਂ ਉਹ ਰੇਤਾ ਚੱਕਣਾ ਸ਼ੁਰੂ ਕਰ ਦਿੰਦੇ ਆ, ਅਤੇ ਉਹ ਵੀ ਵੱਡੀ ਅਮਾਊਂਟ 'ਚ, ਜਿੱਥੇ ਟਿੱਪਰ ਲੱਗਿਆ ਅਤੇ 100 ਟਿੱਪਰ ਹੀ ਕਿਤੇ 3-4 ਕਿੱਲਿਆਂ ਦੀ ਵਾਹੀ ਦੇ ਵਿੱਚੋਂ ਹੀ ਉਹਨਾਂ ਨੇ ਰੇਤਾ ਚੱਕ ਲੈਣਾ।
ਹੂੰ ਹੂੰ
ਅਤੇ ਫਿਰ ਉੱਥੇ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਉਹ ਪਾਣੀ ਦੇ ਵਿੱਚ ਡੀਪ ਪੋਕਿਟ ਦੇ ਵਿੱਚ ਖੂਹ ਬਣ ਜਾਂਦੇ ਨੇ, ਜਿਹੜਾ ਅੰਡਰ ਕਰੰਟ 'ਚ ਪਾਣੀ ਚੱਲ ਰਿਹਾ ਨਾ, ਉਹ ਫਿਰ ਉਸ ਖੂਹਾਂ ਤੋਂ ਅੱਗੇ ਨਹੀਂ ਜਾਂਦਾ ਅਤੇ ਦਰਾਰਾਂ ਦੇ ਵਿੱਚ ਵੜ ਕੇ ਥੱਲੇ ਚਲਾ ਜਾਂਦਾ, ਅਤੇ ਉਹ ਲੋਕਲ ਜਿਹੜਾ water ਟੇਬਲ ਹੁੰਦਾ ਉਹ ਫਿਲ ਨਹੀਂ ਹੁੰਦਾ, ਨਾ ਦਰਿਆ ਦੇ ਉੱਪਰ ਤੁਹਾਨੂੰ ਪਾਣੀ ਦਿਖੂਗਾ, ਨਾ ਉਹਦੇ ਨੀਚੇ ਜਿਹੜਾ water ਟੇਬਲ ਆ ਉਹਦੇ 'ਚ ਪਾਣੀ ਰਹੂਗਾ।
ਹੂੰ ਅੱਛਾ ਜੀ। ਹੂੰ ਹੂੰ ਕੋਈ ਚਾਂਸ ਹੈ ਕਿ ਪੰਜਾਬ ਦੇ ਹੁਣ ਅਸੀਂ ਕਹਿੰਦੇ ਹਾਂ ਕਿ ਪਾਣੀ ਬਹੁਤ ਥੱਲੇ ਜਾ ਰਿਹਾ ਟਿਊਬਵੈੱਲਾਂ ਦਾ, ਈਵਨ ਦਰਿਆਵਾਂ ਦੇ ਕੰਢੇ 'ਤੇ ਮੈਂ ਪਿੱਛੇ ਦੇਖਦਾ ਹੁੰਦਾ ਸੀ ਮੋਟਰਾਂ ਉੱਤੇ ਇੰਜਣ ਰੱਖ ਕੇ ਤੋਂ ਬਸ ਪਾਣੀ ਜਾਂ ਕਈ ਵਾਰ ਉੱਪਰ ਵੈਸੇ ਹੀ ਆ ਜਾਂਦਾ ਸੀ।
ਬਸ ਹਾਂ,
ਇਹ ਪਾਣੀ ਰੀਚਾਰਜ ਹੋ ਸਕਦੇ ਨੇ?
ਪਾਣੀ ਰੀਚਾਰਜ ਤੋਂ ਪਹਿਲਾਂ ਇਹ ਗੱਲ ਕਰੀਏ ਕਿ ਸਾਡੇ ਕੋਲ ਪਾਣੀ ਦਾ ਅਸਲ 'ਚ ਖਤਰਾ ਹੈ ਕਿੰਨਾ ਕੁ।
ਹੂੰ
ਪਹਿਲਾਂ ਸਾਨੂੰ ਇਹ ਦੇਖਣਾ ਪਏਗਾ, ਅਸੈਸਮੈਂਟ ਹੁੰਦੀ ਹੈ ਹਰ ਚੀਜ਼ ਦੀ ਕਿ ਅਸੀਂ ਕਿੱਥੇ ਕੁ ਜੀ ਖੜ੍ਹੇ ਹਾਂ। ਇੱਕ ਸਾਇੰਸ ਟੀਚਰ ਇੱਕ ਦਿਨ ਗੱਲ ਕਰਦੇ ਕਹਿੰਦੇ ਕਿ ਜਿਹੜਾ ਪਾਣੀ ਦਾ ਰਿਸੋਰਸ ਅਸੀਂ ਹੁਣ ਯੂਜ਼ ਕਰ ਰਹੇ ਹਾਂ, ਪਾਣੀ ਦਾ ਤੀਜੇ ਲੈਵਲ ਦਾ ਸਤਹ ਤੋਂ ਜਿਹੜਾ ਜ਼ਮੀਨੀ ਪਾਣੀ ਦੀ ਤੀਜੀ ਸਤਹ ਯੂਜ਼ ਕਰ ਰਹੇ ਹਾਂ ਅਸੀਂ ਥਰਡ ਲੈਵਲ 'ਤੇ, ਇਸ ਤੋਂ ਥੱਲੇ ਪਾਣੀ ਨਹੀਂ ਹੈਗਾ, ਇਹ ਲਾਸਟ ਹੈ।
ਹੂੰ ਹੂੰ ਹੂੰ
ਜਿੱਦਣ ਇਹ ਮੁੱਕ ਗਿਆ, ਇਹ 1500 ਸਾਲ ਲੱਗਣਗੇ ਇਹਨੂੰ ਰੀਚਾਰਜ ਹੋਣ ਲਈ, ਜਿੱਦਣ ਇਹ ਮੁੱਕ ਗਿਆ ਕੁਦਰਤੀ ਤਰੀਕੇ ਨਾਲ।
ਹੂੰ
ਅਸੀਂ ਜੇ ਤੁਸੀਂ ਸੱਚੀ ਪੁੱਛਦੇ ਹੋ ਕਿ ਇਹ ਜਾਈਗੈਂਟਿਕ ਜਿਹੜੀ ਵਾਰ ਆ ਏਡੀ ਵੱਡੀ, ਇਹਨੂੰ ਜਿੱਤਿਆ ਕਿਵੇਂ ਜਾਵੇ, ਅਸੀਂ ਜਿਹੜਾ ਕੰਮ ਪਿਛਲੇ 70 ਸਾਲ ਆਲਮੋਸਟ 65 ਸਾਲਾਂ ਦੇ ਵਿੱਚ, 1960 ਤੋਂ ਸ਼ੁਰੂ ਕਰੀਏ, 65 ਜਦੋਂ ਹਰੀ ਕ੍ਰਾਂਤੀ ਆਈ ਹੈ ਅਤੇ ਹੁਣ ਤੱਕ 70 ਸਾਲ ਹੋ ਗਏ, 52 ਕੁ ਸਾਲ, ਉਹ 'ਚ ਜੋ ਘਾਣ ਕੀਤਾ ਉਹ ਰਾਤੋਂ ਰਾਤ ਤਾਂ ਨਹੀਂ ਰਿਵਰਸ ਹੋ ਸਕਦਾ।
ਹੂੰ
ਤੁਸੀਂ ਇਹਨੂੰ ਸਾਇੰਟੀਫਿਕ ਮੈਥਡ ਇਹ ਕਹਿੰਦਾ, ਜਿਹੜਾ ਬੁੱਕਿਸ਼ ਨੌਲੇਜ ਆ ਉਹਦੇ ਵਿੱਚ ਤਾਂ ਇਹ ਕਿਹਾ ਜਾਂਦਾ ਕਿ ਤੁਸੀਂ ਜ਼ਮੀਨੀ ਪਾਣੀ ਵਰਤਣਾ ਬਿਲਕੁਲ ਬੰਦ ਕਰੋ, ਖਾਸ ਤੌਰ 'ਤੇ ਝੋਨਾ ਲਾਉਣ ਲਈ।
ਜੀ। ਹੂੰ
ਹਰਿਆਣੇ ਨੇ ਸ਼ੁਰੂ ਕਰਤਾ, ਝੋਨਾ ਬੰਦ ਕਰਤਾ ਉਹਨਾਂ ਨੇ, ਉਹਨਾਂ ਨੂੰ ਪਤਾ ਪਾਣੀ ਨਹੀਂ ਮਿਲਣਾ, ਅਤੇ ਸਾਨੂੰ ਵੀ ਜਿੱਥੇ ਤੇ ਝੋਨਾ ਨਹੀਂ ਹੋ ਸਕਦਾ ਉੱਥੇ ਨਾ ਲਾਈਏ, ਜ਼ਮੀਨੀ ਪਾਣੀ ਕੱਢ ਕੱਢ ਕੇ ਝੋਨਾ ਲਾਉਣਾ ਬੰਦ ਕਰੀਏ।
ਜਿੱਥੇ ਨਹਿਰੀ ਪਾਣੀ ਨਹੀਂ ਪਹੁੰਚਦਾ।
ਹਾਂ, ਨਹਿਰੀ ਪਾਣੀ ਨਹੀਂ ਪਹੁੰਚਦਾ ਉੱਥੇ ਝੋਨਾ ਛੱਡੋ, ਉੱਥੇ ਕੁਛ ਹੋਰ ਲਾਓ।
ਹੂੰ
ਦੂਸਰੇ ਨੰਬਰ 'ਤੇ ਜਿਹੜੇ ਸ਼ਹਿਰਾਂ ਦੇ ਵਿੱਚ ਜਿਵੇਂ ਹੁਣ ਅਸੀਂ ਪਾਣੀ ਹੈ ਸਾਡੇ ਇੱਥੇ ਇਕੱਲਾ ਮੋਟਰਾਂ ਨਹੀਂ ਹੈਗੀਆਂ, ਸਾਰੇ ਇੱਥੇ ਘਰਾਂ ਦੇ ਵਿੱਚ ਟਿਊਬਵੈੱਲ ਲੱਗੇ ਹੋਏ ਨੇ, ਬੋਰਵੈੱਲ ਲੱਗਿਆ ਹੋਇਆ।
ਹੂੰ ਹੂੰ
ਉਹ ਸਰਕਾਰ ਸਖਤੀ ਨਾਲ ਬੰਦ ਕਰੇ ਤੇ ਇਹਦਾ ਅਲਟਰਨੇਟਿਵ ਸਰਫੇਸ water ਨੂੰ ਦੇਵੇ। ਲੁਧਿਆਣੇ 'ਚ ਨਹਿਰ ਵਗਦੀ ਹੈ, ਹਰ ਜਗ੍ਹਾ ਪੰਜਾਬ ਦੇ ਵਿੱਚ ਨਹਿਰਾਂ ਦਾ ਜਾਲ ਹੈ ਪ੍ਰੋਪਰ।
ਹੂੰ
ਇਹਨਾਂ ਨਹਿਰਾਂ ਦਾ ਪਾਣੀ ਜਿਹੜਾ ਖੇਤਾਂ ਨੂੰ ਵੀ ਦਿਓ ਤੇ ਇਹਨਾਂ ਨਹਿਰਾਂ ਦਾ ਪਾਣੀ ਤੁਸੀਂ ਘਰਾਂ 'ਚ ਵੀ ਦਿਓ। ਸਰਫੇਸ water ਕਹਿੰਦੇ ਆ ਇਹਨੂੰ, ਸਰਫੇਸ water ਦੀ ਸਪਲਾਈ ਤੇ ਇਹ ਦਿੱਤੀ ਜਾਵੇ ਤਾਂ ਤੁਹਾਡੇ ਦੋ ਰਿਸੋਰਸਿਸ ਜਿਹੜੇ ਜ਼ਮੀਨੀ ਪਾਣੀ ਖਿੱਚਦੇ ਨੇ, ਡਰਾਅ ਕਰਦੇ ਨੇ, ਉਹ ਬੰਦ ਹੋ ਜਾਣਗੇ ਟੋਟਲੀ।
ਹੂੰ
ਤਾਂ ਤੁਸੀਂ ਇਹ ਤਾਂ ਹੈ ਕਿ ਪਾਣੀ ਯੂਟਿਲਾਈਜ਼ ਹੋਣਾ ਬੰਦ ਹੋ ਗਿਆ, ਠੀਕ ਹੈ, ਹੁਣ ਪਾਣੀ ਨਿਕਲ ਨਹੀਂ ਰਿਹਾ ਉਸ ਤਰੀਕੇ ਨਾਲ।
ਜੀ।
ਹੁਣ ਆ ਗਿਆ ਰੀਚਾਰਜ ਕਿਵੇਂ ਕਰੀਏ।
ਹੂੰ
ਪੰਜਾਬ ਦੇ ਵਿੱਚ ਹੁਣ ਬਹੁਤ ਸਾਰੀ ਜਗ੍ਹਾ ਤੇ ਕੰਕਰੀਟ ਵਿਛਿਆ ਹੋਇਆ। ਆਪਾਂ ਹਾਈਵੇਜ਼ ਦੀ ਗੱਲ ਕਰੀਏ, ਸਾਡੇ ਘਰਾਂ 'ਚ ਸਾਰੇ ਪਾਸੇ ਕੰਕਰੀਟ ਹੀ ਕੰਕਰੀਟ ਆ।
ਹਾਂਜੀ।
ਹੁਣ ਜ਼ਮੀਨ ਹੈ ਨਹੀਂ ਉਹ ਜਿਹੀ, ਜੇ ਮੀਂਹ ਪੈਂਦਾ ਵੀ ਹੈ ਕਿ ਜ਼ਮੀਨ ਪਾਣੀ ਸੋਖ ਲਵੇ। ਤੇ ਉਹਦੇ ਲਈ ਕੀ ਕਰੀਏ ਅਸੀਂ? Water harvesting, rain harvesting system ਲਾਈਏ।
ਅੱਛਾ ਜੀ।
ਸਰਕਾਰੀ ਬਿਲਡਿੰਗਾਂ ਕੋਈ ਨਾ ਛੱਡੀ ਜਾਵੇ।
ਹੂੰ
ਤੁਹਾਡੇ ਘਰਾਂ ਦੇ ਵਿੱਚ ਸਰਕਾਰ ਇੱਕ ਬਿਲਡਿੰਗ ਬਾਇਲਾਜ਼ ਇਸ਼ੂ ਕਰੇ ਕਿ ਜਿਹੜੀ ਵੀ ਕੋਈ ਬਿਲਡਿੰਗ ਜਿਹਦਾ ਕੋਈ ਵੀ ਸਕੁਅਰ ਫੁੱਟ ਏਰੀਆ ਹੁੰਦਾ ਜਾਂ 5, 7, 10 ਘਰਾਂ ਨੂੰ ਜੋੜ ਕੇ ਕੋਈ ਵੀ ਰਨ ਆਫ ਜਿਹੜਾ ਤੁਹਾਡਾ ਪਾਣੀ ਹੈ ਰੇਨ ਦਾ, ਉਹ ਡਰੇਨ ਨੂੰ ਸੀਵਰੇਜ ਦੇ ਵਿੱਚ ਸੁੱਟਣ ਦੀ ਬਜਾਏ ਤੁਸੀਂ ਰੇਨ ਹਾਰਵੈਸਟਰ ਇੰਸਟਾਲ ਕਰੋ, ਉਹਦੇ ਵਿੱਚ ਪਾਓ।
ਹੂੰ ਹਾਰਵੈਸਟ ਮੀਨ ਟੋਬੇ ਬਣਾਏ ਜਾਣ?
ਬੋਰਵੈਲ ਹੁੰਦੇ ਨੇ ਇੱਕ ਤਰ੍ਹਾਂ ਦੇ, ਉਹ ਕੁਝ ਫੁੱਟ ਦੇ, ਉਹਦੇ ਵਿੱਚ ਇੱਕ ਪਾਣੀ ਨੂੰ ਨਿਤਾਰ ਕੇ ਰੇਤੇ ਦੇ ਵਿੱਚੋਂ, ਪੱਥਰਾਂ ਦੇ ਵਿੱਚੋਂ ਕੱਢ ਕੇ ਫਿਰ ਉਹ ਪਾਣੀ ਨੂੰ ਰੇਨ ਹਾਰਵੈਸਟ ਬੋਰਵੈਲ ਹੁੰਦਾ ਥੋੜ੍ਹੀ, ਹਾਂ, ਸਿੱਧਾ ਨਹੀਂ ਹੁੰਦਾ, ਅਤੇ ਉਹਦੇ ਵਿੱਚ ਸਿੱਟਿਆ ਜਾਵੇ।
ਅੱਛਾ। ਹਾਂਜੀ। ਮਤਲਬ ਪ੍ਰੋਪਰ ਪ੍ਰੋਸੈਸ ਹੁੰਦਾ, ਸਿੱਧਾ ਬੋਰ ਨਹੀਂ ਉਹ। ਹੂੰ
ਜਿਹੜੇ ਜੱਟ ਜ਼ਿਮੀਂਦਾਰ ਸਿੱਧੇ ਆਪਣੇ 200 200 ਮੋਟਰ ਜਿਹੜੀ ਫੁੱਟ ਦੀਆਂ ਮੋਟਰਾਂ ਦੇ ਵਿੱਚ ਸਿੱਟੀ ਜਾਂਦੇ ਨੇ ਪਾਣੀ, ਉਹ ਤਾਂ ਹੋਰ ਮਾੜੀ ਗੱਲ।
ਹੂੰ ਹਾਂਜੀ।
ਜਿਹੜਾ ਇੱਕ ਧਰਤੀ ਦੀ ਲੇਅਰ ਲੀਚਿੰਗ ਇਫੈਕਟ ਹੁੰਦਾ, ਉਹ ਲੀਚਿੰਗ ਇਫੈਕਟ, ਪਾਣੀ ਜਿਹੜੀ ਮਿੱਟੀ ਹੈ ਇਹ ਛਾਨਣੀ ਹੈ, ਇਹਨੇ ਪਹਿਲਾਂ ਤਾਂ ਆਹ ਲੀਫ ਜਿਹੜੇ ਵੱਡੇ ਮੋਟੇ ਨੇ ਇਹ ਉੱਪਰ ਰਹਿ ਜਾਣੇ ਆ, ਫਿਰ ਜਦੋਂ ਥੱਲੇ ਤੁਰੀ ਜਾਊਗੀ ਇਹਦੇ ਵਿੱਚ ਇੰਨੇ ਮਾਈਨਿਊਟ ਜਾਲੀ ਹੈ ਇਹ, ਇੰਨੀ ਜ਼ਿਆਦਾ ਛਾਨਣੀ
ਹੂੰ ਹਾਂ। ਹੂੰ ਹੂੰ ਆਪਾਂ ਪੜ੍ਹਿਆ ਹੋਇਆ ਜਮਾਤਾਂ 'ਚ, ਜਿਵੇਂ ਉਹ ਕਿੰਨੇ ਘੜੇ ਰੱਖ ਕੇ ਪਾਣੀ ਸਾਫ਼ ਕਰਦੇ, ਉਹ ਪ੍ਰੋਸੈਸ ਹੈ।
ਪਾਣੀ, ਬਿਲਕੁਲ ਬਿਲਕੁਲ ਉਹੀ ਹੈ। ਇਹ ਤਾਂ ਇਹ ਕਿੰਨੇ ਸੌ ਫੁੱਟ ਦੀ ਲੇਅਰ ਹੈ, ਜਦੋਂ ਪਾਣੀ ਥੱਲੇ ਤੱਕ ਜਾਊਗਾ, ਜਿਹੜੀ ਧਰਤੀ ਦੇ ਵਿੱਚ ਕੈਮੀਕਲ ਤੁਹਾਡੇ ਖਾਦਾਂ ਪਾਈਆਂ ਨੇ, ਫਰਟੀਲਾਈਜ਼ਰ ਪਾਇਆ, ਰੇਹ ਸਪਰੇ ਜੋ ਤੁਸੀਂ ਕੀਤਾ, ਜਿਹੜਾ ਤੁਹਾਡਾ ਗੰਦ ਹੈ ਘਰਾਂ ਦੇ ਵਿੱਚ, ਹੁਣ ਅਸੀਂ ਸਾਰੀ ਚੀਜ਼ਾਂ ਦੇ ਕੈਮੀਕਲ ਵੇਸਟ ਹੋ ਗਈਆਂ, ਡਿਟਰਜੈਂਟ ਹੋ ਗਿਆ, ਸਾਡੇ ਖਾਣ ਪਾਣ ਦੀ ਚੀਜ਼ਾਂ ਨੇ, ਉਹ ਸਾਰਾ ਕੁਝ ਡਿਟਰਜੈਂਟ ਕੈਮੀਕਲ ਵੇਸਟ ਹੋ ਗਿਆ।
ਹਾਂਜੀ। ਸਭ ਨਿਕਲ ਜੂ। ਹੂੰ ਹੂੰ
ਇਹ ਸਾਰਾ ਕੁਛ ਫਿਰ ਇਹ ਪਾਣੀ ਦਾ ਸਿਰਫ ਪਾਣੀ ਦੀ ਜਿਹੜੀ ਅਮਾਊਂਟ ਹੈ ਨਾ ਪਿਓਰ H2O, ਉਹ ਥੱਲੇ ਤੱਕ ਜਾਂਦਾ, ਬਾਕੀ ਸਭ ਕੈਮੀਕਲ ਜਿਹੜੀ ਕੰਪੋਜੀਸ਼ਨ ਆ ਉਹ ਉੱਪਰ ਰਹਿ ਜਾਂਦੀ ਆ।
ਅੱਛਾ ਜੀ।
ਅਤੇ ਜਦੋਂ ਅਸੀਂ ਬੋਰ ਦੇ ਵਿੱਚ ਸਿੱਧਾ ਪਾ ਦਿੰਦੇ ਹਾਂ, ਇਹ ਲੀਚਿੰਗ ਇਫੈਕਟ ਜਿਹੜਾ 20 ਸਾਲ 'ਚ ਹੋਣਾ, ਅਸੀਂ ਇਹਨੂੰ 20 ਮਿੰਟਾਂ ਦੇ ਵਿੱਚ, 20 ਸਕਿੰਟਾਂ ਦੇ ਵਿੱਚ ਇਹ ਬਾਈਪਾਸ ਕਰ ਦਿੰਦੇ ਹਾਂ ਅਤੇ ਸਿੱਧਾ ਪਾਣੀ ਥੱਲੇ ਸਿੱਟ ਦਿੰਦੇ ਹਾਂ।
ਹੂੰ ਹੂੰ
ਹੜ੍ਹਾਂ ਦੇ ਪਾਣੀ ਨੂੰ ਸਿੱਟਿਆ ਦੇਖਿਆ ਹੋਊਗਾ, ਹਰਿਆਣੇ ਪੰਜਾਬ ਦੇ ਕਿਸਾਨਾਂ ਨੇ ਅੰਨ੍ਹੇਵਾਹ ਕੰਮ ਕੀਤਾ।
ਹੂੰ
ਇਹਦਾ ਇੱਕ ਪ੍ਰੋਸੈਸ, ਰੇਨ water ਹਾਰਵੈਸਟ ਕਰਨ ਦਾ ਇੱਕ ਪ੍ਰੋਸੈਸ ਹੈ, ਉਹਨੂੰ ਉਸ ਪ੍ਰੋਸੈਸ ਦੇ ਥਰੂ ਹੀ ਕੀਤਾ ਜਾਵੇ।
ਹੂੰ
ਅਤੇ ਉਹ 20-22 ਫੁੱਟ ਤੋਂ ਡੂੰਘਾ ਉਹ ਪਾਈਪ ਨਹੀਂ ਪਾਇਆ ਜਾਂਦਾ।
ਹੂੰ
ਜਦੋਂ ਰੇਤਾ ਸ਼ੁਰੂ ਹੋ ਜਾਂਦਾ, ਬਸ ਰੇਤੇ 'ਤੇ ਜਾ ਕੇ ਪਾਈਪ ਛੱਡ ਦਿੰਦੇ ਆ ਅਤੇ ਮੁੜ ਕੇ ਬਾਕੀ ਕੰਮ ਧਰਤੀ ਉੱਪਰ ਦੇ ਹੁੰਦਾ ਕਿ ਉਹਨੂੰ ਕਿਵੇਂ ਮੈਨੇਜ ਕਰਨਾ।
ਹੂੰ ਜੀ।
ਅਤੇ ਰੇਨ water ਹਾਰਵੈਸਟਿੰਗ ਵੀ ਸਿਰਫ ਤੇ ਸਿਰਫ ਛੱਤਾਂ ਦੇ ਪਾਣੀ ਦੀ ਹੁੰਦੀ ਹੈ।
ਆਪਣਾ ਹੈ ਕਿਤੇ ਲੱਗ ਛਾਗੇ ਸਿਸਟਮ ਲੱਗਾ?
PAU ਦੇ ਵਿੱਚ ਲੱਗਿਆ ਹੋਇਆ, PAU university ਦੀ ਲਾਇਬ੍ਰੇਰੀ ਹੈ, MS Randhawa library, ਉਹਦੇ ਉੱਤਰੀ ਛੋਰ 'ਤੇ ਜਾਓਗੇ ਪਾਸੇ, ਤੁਸੀਂ ਜਾ ਕੇ ਤੁਹਾਨੂੰ ਦਿਖ ਜੂਗਾ ਉਹ ਲੱਗਿਆ ਹੋਇਆ।
ਹਾਂਜੀ। ਜੀ, ਮਤਲਬ ਇਹ ਕੰਮ ਸਰਕਾਰ ਨੂੰ ਵੈਸੇ ਕਰਾਉਣਾ ਚਾਹੀਦਾ
ਕਰਨਾ ਚਾਹੀਦਾ। ਇਹਦੇ ਲਈ ਸਰਕਾਰ ਜਿਵੇਂ ਹੁਣ ਭਵਨ ਨਿਰਮਾਣ ਜਿਹੜਾ ਨਿਰਮਾਣ ਹੁੰਦਾ, ਉਹਦੇ ਵਿੱਚ ਇਹ ਬਿਲਡਿੰਗ ਬਾਇਲਾਜ਼ ਹੁੰਦੇ ਨੇ, ਉਹਦੇ ਵਿੱਚ ਇਹ ਜ਼ਰੂਰੀ ਸ਼ਰਤ ਰੱਖੇ ਕਿ ਉਦੋਂ ਤੱਕ ਤੁਹਾਡਾ ਨਕਸ਼ਾ ਪਾਸ ਨਹੀਂ ਹੋ ਸਕਦਾ ਜਦੋਂ ਤੱਕ ਤੁਸੀਂ ਕੇ ਨਹੀਂ ਕਰਦੇ।
ਜਦ ਤੱਕ ਤੁਸੀਂ ਕੇ ਨਹੀਂ ਕਰਦੇ।
ਇਹ ਟਿਊਬਵੈੱਲ ਲਾਉਣ ਦੇ ਬਰਾਬਰ ਹੀ ਹੈ ਅਤੇ ਬਹੁਤਾ ਖਰਚੇ ਵਾਲਾ ਕੰਮ ਨਹੀਂ ਹੈ।
ਹੂੰ ਹੂੰ ਹਾਂਜੀ ਜੀ, ਉਹ ਇੱਕ ਪਾਈਪ ਪਾ ਕੇ 20 ਬਾਈ ਫੁੱਟ ਤੇ ਤਾਂ ਬਾਕੀ ਉਹ ਸਿਸਟਮ ਦੂਜਾ ਪ੍ਰੋਸੈਸ ਕਰਨਾ ਪੱਥਰ ਪੁੱਥਰ ਦਾ।
ਸਰਕਾਰ ਸਬਸਿਡੀ ਵੀ ਦੇ ਸਕਦੀ ਹੈ ਕਿਉਂਕਿ ਇਹ ਪੰਜਾਬ ਦੇ ਭਵਿੱਖ ਲਈ ਹੈ। ਇਹ ਰੂਰਲ ਡਿਵੈਲਪਮੈਂਟ ਦੂਜਾ, ਹਾਂ, ਹੌਦੀਆਂ ਹੁੰਦੀਆਂ ਨੇ, ਉਹਦੇ ਵਿੱਚ ਪੱਥਰ ਰੇਤਾ ਰੱਖਣਾ ਤਾਂ ਕਿ ਤੁਹਾਡਾ ਕੋਈ ਹੋਰ ਕੰਟੈਮੀਨੇਸ਼ਨ ਵਿੱਚ ਨਾ ਜਾਵੇ ਅਤੇ ਮੇਕ ਸ਼ੋਰ ਕਰਨਾ ਹੁੰਦਾ ਕਿ ਸਿਰਫ ਛੱਤ ਦਾ ਪਾਣੀ ਹੀ ਵਿੱਚ ਨਿਕਲੇ।
ਹਾਂਜੀ ਜੀ। ਅੱਜ ਤੁਸੀਂ ਬਹੁਤ ਦੋ ਕਮਾਲ ਦੇ ਮਾਡਲ ਦੱਸੇ ਸਾਨੂੰ, ਇੱਕ ਵਾਈਲਡ ਲਾਈਫ ਵਾਲਾ ਤੇ ਦੂਜਾ ਮੈਨੂੰ ਲੱਗਦਾ ਆਹ ਵੀ ਇੱਕ ਬਹੁਤ ਵੱਡਾ ਕੰਮ ਕਰ ਸਕਦਾ।
ਹਾਂ, ਰੇਨ water ਬਿਲਕੁਲ।
ਹਾਂ
ਇਹ ਹਾਈਵੇਜ਼ ਬਣੇ ਹੋਏ ਨੇ ਸਾਡੇ ਅਤੇ ਹਾਈਵੇਜ਼ ਦੇ ਉੱਪਰ ਹੋ ਸਕਦਾ ਜਿੱਥੇ ਜਿੱਥੇ ਤਾਰਕੋਲ ਸੀਮੈਂਟ ਬਣਿਆ ਪਿਆ, ਉਹ ਸਾਰਿਆਂ 'ਤੇ ਇਹ ਚੀਜ਼ ਨੂੰ ਐਪਲੀਕੇਬਲ ਕੀਤਾ ਜਾ ਸਕਦਾ।
ਹਾਂਜੀ। ਹੂੰ
ਤੀਜਾ ਜਿਹੜਾ ਪ੍ਰੋਸੈਸ ਹੁਣ ਇਹ ਹੈਗਾ, ਉਹ ਮੇਰੇ ਖਿਆਲ ਨਾਲ ਹੁਣ ਆਪਾਂ ਗੱਲ ਕਰੀਏ ਪੰਜਾਬ ਦੇ ਟੋਭਿਆਂ ਦੀ, ਜਿਹੜੇ ਮੇਨ ਟੋਭੇ ਆ, ਸਾਡੇ ਕੋਲੇ ਹਰ ਪਿੰਡ ਦੇ ਨਾਲ ਟੋਭਾ ਹੋਣਾ ਜ਼ਰੂਰੀ ਸੀਗਾ।
ਹੂੰ ਹੂੰ
ਅਸੀਂ ਸਾਡੇ ਪਾਣੀ ਦੀਆਂ ਸਪਲਾਈਆਂ ਸਾਰੀਆਂ ਉੱਥੋਂ ਹੁੰਦੀਆਂ ਸੀ। ਉਹ ਅਸੀਂ ਟੋਭੇ ਹੁਣ ਅਸੀਂ ਕਰਤੇ ਆ ਕੂੜੇਦਾਨ ਦਾ ਘਰ।
ਹਾਂਜੀ।
ਅਸੀਂ ਪਿੰਡਾਂ ਦੇ ਲੋਕਾਂ ਨੇ, ਕਿਉਂਕਿ ਲਾਈਫ ਸਟਾਈਲ ਲੋਕਾਂ ਦਾ ਬਦਲਿਆ, ਸਾਡੇ ਉੱਥੇ ਵੀ ਲੋਕਾਂ ਨੇ ਹੁਣ ਇਨਕਰੋਚਮੈਂਟ ਕੀਤੀ ਹੈ, ਪਿੰਡਾਂ 'ਚ ਵੀ ਕੱਚੇ ਘਰਾਂ ਤੋਂ ਪੱਕੇ ਹੋਏ ਨੇ।
ਹਾਂਜੀ।
ਪਹਿਲਾਂ ਨਿੰਮਾਂ ਟਾਹਲੀਆਂ ਸਾਰਾ ਕੁਝ ਦਿਖਦਾ ਸੀ ਵਿਹੜਿਆਂ ਦੇ ਵਿੱਚ, ਉਹ ਲੋਕਾਂ ਨੇ ਪੱਟ ਕੇ ਏਸੀ ਲਾ ਲਏ ਨੇ, ਟਾਈਲਾਂ ਲਵਾਤੀਆਂ, ਕਿਉਂਕਿ ਸੁਆਣੀ ਤੋਂ ਘਰ ਦੀ ਗ੍ਰਹਿਣੀ ਤੋਂ ਪੋਚਾ ਆ ਉਹ ਸੁੰਬਰਦਾ ਨਹੀਂ ਵਿਹੜਾ, ਅਤੇ ਉਹਦੀ ਜਗ੍ਹਾ ਟਾਈਲਾਂ ਲਾਤੀ, ਸੌਖਾ ਹੈ।
ਹਾਂਜੀ ਹਾਂਜੀ ਹੂੰ ਜੀ।
ਅਤੇ ਉਹ ਚਲੋ ਅਸੀਂ ਕਲਚਰ 'ਚ ਪੈ ਗਏ ਹਾਂ। ਉਹਦੀ ਬਜਾਏ ਵੀ ਜਿਹੜੀ ਲੀਚਿੰਗ ਆ ਨਾ, ਉਹ ਘੱਟ ਗਈ ਹੈ। ਅਤੇ ਹੁਣ ਜਦੋਂ ਲਾਈਫ ਸਟਾਈਲ ਚੇਂਜ ਹੋਇਆ, ਸਾਡੇ ਘਰਾਂ ਦੇ ਪਿੰਡਾਂ ਦੇ ਵਿੱਚ ਪਹਿਲਾਂ ਦੇਸੀ ਸਾਬਣ ਹੁੰਦੇ ਸੀਗੇ, ਜਿਹੜੇ ਉਹ ਸੋਡੇ ਵਾਲੇ ਬਣਦੇ ਸੀ, ਮਿੱਠੇ ਸੋਡੇ ਦੇ, ਉਹਦਾ ਕੋਈ ਉਹਨੂੰ ਸਾਬਣ ਉਹ ਸੀਗਾ ਸੋਪ, ਅਤੇ ਉਹ ਔਰਗੈਨਿਕ ਹੁੰਦਾ ਸੀ ਕਿਉਂਕਿ ਉਹ ਕੁਦਰਤੀ ਚੀਜ਼ਾਂ ਤੋਂ ਬਣਦਾ ਸੀ।
ਹਾਂਜੀ। ਹੂੰ ਹੂੰ ਜੀ। ਹੂੰ ਹਾਂਜੀ।
ਹੁਣ ਅਸੀਂ ਡਿਟਰਜੈਂਟ 'ਤੇ ਆ ਗਏ ਹਾਂ। ਭਾਵੇਂ ਕਹਿ ਦਿੰਦੇ ਹਾਂ ਸੋਪ, ਪਰ ਸਾਬਣ ਨਹੀਂ, ਉਹ ਡਿਟਰਜੈਂਟ ਹੈ।
ਡਿਟਰਜੈਂਟ।
ਸ਼ੈਂਪੂ ਹੋ ਗਏ, ਹੋਰ ਕੱਪੜੇ ਧੋਣ ਵਾਲੇ, ਭਾਂਡੇ ਮਾਂਜਣ ਵਾਲੇ, ਕੈਮੀਕਲ ਦੀ ਅਮਾਊਂਟ ਵੱਧ ਗਈ ਹੈ ਜੀ।
ਮਤਲਬ ਗੱਲ ਕਾਹਦੀ, ਕੈਮੀਕਲ ਦੀ ਅਮਾਉਂਟ ਵੱਧ ਗਈ। ਹਾਂਜੀ
ਅਤੇ ਜਦੋਂ ਇਹ ਵੱਧ ਗਈ ਹੈ ਤਾਂ ਇਹਦਾ ਗ੍ਰੇ water ਡਿਸਚਾਰਜ ਹੁੰਦਾ ਘਰਾਂ ਦੇ ਵਿੱਚੋਂ, ਪਿੰਡਾਂ ਦੇ ਘਰਾਂ ਦੇ ਵਿੱਚੋਂ ਗ੍ਰੇ water ਡਿਸਚਾਰਜ ਹੁੰਦਾ ਜਿਹਨੂੰ ਆਪਾਂ ਕਹਿੰਦੇ ਹਾਂ।
ਜੀ।
ਅਤੇ ਉਹ ਗ੍ਰੇ water ਆਪਾਂ ਨਾ ਬਿਨਾਂ ਕਿਸੇ ਟਰੀਟਮੈਂਟ ਤੋਂ ਸਿੱਧਾ ਦਾ ਸਿੱਧਾ ਨਾਲੀਆਂ ਜਿਹੜੀਆਂ ਨੇ ਟੋਭੇ ਜਾਂਦੀਆਂ ਨੇ, ਅਤੇ ਮੁੜ ਕੇ ਜਦੋਂ ਟੋਭੇ 'ਚ ਤੁਸੀਂ ਗੰਦਾ ਪਾਣੀ ਸਿੱਟਤਾ ਕਿ ਕਾਲਾ ਪਾਣੀ ਇਹਦੇ 'ਚ, ਚੱਲ ਰੂੜੀ ਵੀ ਇਹਦੇ ਵਿੱਚ ਜਾਣੀ ਹੈ, ਰੂੜੀ ਤੋਂ ਬਾਅਦ ਉਹਦੇ ਵਿੱਚ ਤੁਹਾਡਾ ਪਲਾਸਟਿਕ ਵੇਸਟ ਉਹਦੇ ਵਿੱਚ ਜਾਣਾ, ਪਲਾਸਟਿਕ ਤੁਹਾਨੂੰ ਪਤਾ ਗਲਦਾ ਹੀ ਨਹੀਂ।
ਹੂੰ ਹੂੰ ਹੂੰ
ਅਤੇ ਇਹ ਜਿਹੜੇ ਤਿੰਨ ਤਰ੍ਹਾਂ ਦਾ ਅਸੀਂ ਟੋਭੇ ਨੂੰ ਹਮਲਾ ਕਰਦੇ ਪਏ ਆ ਨਾ, ਫਿਰ ਅਲਟੀਮੇਟਲੀ ਟੋਭਾ ਕੀ ਆ, ਉਹ ਖਤਮ ਹੁੰਦੇ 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 ਹੁਣ ਟੋਭੇ ਨੇ ਵੀ ਰੀਚਾਰਜ ਹੋਣਾ, ਅਤੇ ਟੋਭਾ ਫਿਰ ਜਦੋਂ ਪੋਲੀਥੀਨ ਤੁਸੀਂ ਵਿਛਾ ਦਿੰਦੇ ਹੋ ਲੇਅਰ, ਅਤੇ ਉਹ ਟੋਭਾ ਕੀ ਕਰਦਾ ਫਿਰ ਉਹ ਬਰਸਾਤਾਂ ਦੇ ਵਿੱਚ ਜਾ ਕੇ ਬੈਕ ਮਾਰ ਦਿੰਦਾ ਜਾਂ ਓਵਰਫਲੋ ਹੋ ਜਾਂਦਾ।
ਹਾਂਜੀ। ਹਾਂਜੀ। ਹੂੰ ਹਾਂਜੀ।
ਅਤੇ ਸਾਨੂੰ ਫਿਰ ਅਸੀਂ ਟੋਭੇ ਨੂੰ ਐਜ਼ ਏ ਐਨੀਮੀ ਗਿਣਨ ਲੱਗ ਜਾਂਦੇ ਹਾਂ ਵੀ ਸਾਡੀ ਗੰਦਗੀ ਇਹ 'ਚ ਆ ਗਈ।
ਹਾਂਜੀ।
ਫਿਰ ਮਤਾ ਪਾਉਂਦੀ ਹੈ ਪੰਚਾਇਤ ਕਿ ਟੋਭਾ ਪੂਰ ਦਿਓ ਕਿਉਂਕਿ ਪਿੰਡ 'ਚ ਹੁਣ ਸੀਵਰੇਜ ਆ ਗਿਆ।
ਜੀ ਹਾਂਜੀ।
ਮਤਲਬ ਸਮਝੇ ਕਿੱਥੇ ਟੋਭਾ ਪਹਿਲਾਂ ਸਾਡੇ ਪੁਰਖੇ ਉਹਨੂੰ ਵਰਤਦੇ ਸੀਗੇ ਪੀਣ ਵਾਲੇ ਪਾਣੀ ਜਾਂ ਹੋਰ ਕੰਮਾਂ ਦੇ ਲਈ, ਅਸੀਂ ਕਿਉਂ ਵਰਤਦੇ ਹਾਂ ਉਹਨੂੰ?
ਹਾਂਜੀ।
ਕਿ ਅਸੀਂ ਟੋਭਾ ਸਾਨੂੰ ਲੋੜ ਕਿਉਂ ਨਹੀਂ ਆ? ਕਿਉਂਕਿ ਹੁਣ ਪਿੰਡ 'ਚ ਸੀਵਰੇਜ ਆ ਗਿਆ।
ਹਾਂਜੀ।
ਇਹ ਮਾਈਂਡ ਸੈੱਟ ਦੇਖ ਰਹੇ ਹੋ ਤੁਸੀਂ।
ਠੀਕ ਹੈ, ਤਾਂ ਅਸੀਂ ਟੋਭੇ ਨੂੰ ਦੁਬਾਰਾ ਤੋਂ ਕੋਸ਼ਿਸ਼ ਕਰੀਏ। ਇੱਕ ਮਾਡਲ ਅਸੀਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਵਿੱਚ ਕੁਦਰਤੀ ਜੰਗਲ ਛੋਟਾ ਜਿਹਾ ਪਿੰਡ ਦੇ ਵਿੱਚ ਸ਼ਾਮਲਾਟ ਜਗ੍ਹਾ ਦੇ ਵਿੱਚ ਲਾਇਆ ਜਾਵੇ।
ਹਾਂਜੀ।
ਇੱਕ ETP ਜਿਹਨੂੰ ਐਫਲੂਐਂਟ ਟਰੀਟਮੈਂਟ ਪਲਾਂਟ ਕਹਿੰਦੇ ਆ, ਜਾਂ STPs ਹੁੰਦੀਆਂ ਨੇ, ਜਿੱਥੇ ਵੱਡੇ ਪਿੰਡ ਨੇ, ਕਸਬੇ ਬਣ ਗਏ ਨੇ, ਉੱਥੇ ਪਾਣੀ ਇਹ ਗ੍ਰੇ water ਨੂੰ ਥੋੜ੍ਹਾ ਜਿਹਾ ਸਾਫ਼ ਕਰਕੇ, ਟਰੀਟਮੈਂਟ ਕਰਕੇ, ਕੈਮੀਕਲ ਟਰੀਟਮੈਂਟ ਜਾਂ ਕਹਿ ਲਓ ਜਾਂ ਜਿਵੇਂ ਵੀ ਬਾਇਓਲੋਜੀਕਲ ਟਰੀਟਮੈਂਟ ਕਰਕੇ, ਫਿਰ ਉਹਨਾਂ ਛੋਟੇ ਮਿੰਨੀ ਫੋਰੈਸਟ ਦੇ ਵਿੱਚੋਂ ਕੱਢਿਆ ਜਾਵੇ ਅਤੇ ਉਹ ਉਹਨਾਂ ਦੀ ਜੜ੍ਹਾਂ ਜਿਹੜੀਆਂ ਨੇ ਬੂਟਿਆਂ ਦੀਆਂ, ਕਈ ਤਰ੍ਹਾਂ ਦੇ ਹੁਣ ਤਾਂ ਬੂਟੇ ਨੇ ਜਿਹੜੇ ਪਾਣੀ ਨੂੰ ਪੁੰਨ ਦਿੰਦੇ ਨੇ, ਅਤੇ ਉਹ ਫਿਰ ਉਸ ਤੋਂ ਬਾਅਦ ਉਹ ਪਾਣੀ ਤੋਂ ਸਾਫ਼ ਹੋ ਜਾਂਦਾ, ਫਿਰ ਉਹਨੂੰ ਡਿਸਚਾਰਜ ਕਰੀਏ ਟੋਭਿਆਂ ਦੇ ਵਿੱਚ ਅਤੇ ਟੋਭਿਆਂ ਦੇ ਵਿੱਚ ਸੋਲਿਡ ਵੇਸਟ ਸਿੱਟਣਾ, ਰੂੜੀ ਸਿੱਟਣਾ, ਇਹ ਬੰਦ ਕਰਕੇ ਇਹਨਾਂ ਟੋਭਿਆਂ ਨੂੰ ਫਿਰ ਤੋਂ ਆਪਣੇ ਕੰਮ ਲਈ ਰੱਖੀਏ ਅਤੇ ਇਹ ਜੰਗਲ ਜਾਂ ਇਹ ਟੋਭੇ ਤੁਹਾਡੇ ਪਿੰਡ ਦੇ ਪਾਣੀ ਦਾ ਜਿਹੜਾ ਜ਼ਮੀਨੀ ਪਾਣੀ ਦਾ ਪੱਧਰ ਹੈ ਉਹ ਵੀ ਠੀਕ ਰੱਖਣਗੇ ਅਤੇ ਤੁਹਾਨੂੰ ਤੁਹਾਡੀਆਂ ਹੋਰ ਕਈ ਰਿਕੁਆਇਰਮੈਂਟਸ ਨੇ, ਜਿਵੇਂ ਤੁਹਾਡੇ ਘਰਾਂ ਦੇ ਵਿੱਚ ਖੇਤੀਬਾੜੀ ਇੱਧਰ ਉੱਧਰ ਹੋਰ ਦਾ ਕੰਮ ਦੇ ਲਈ ਪਾਣੀ ਆ, ਉਹ ਤੁਸੀਂ ਉਹ ਵੀ ਜ਼ਮੀਨੀ ਪਾਣੀ ਤੋਂ ਤੁਹਾਡੀ ਜਿਹੜੀ ਆ ਉਹ ਘੱਟ ਜੂਗੀ ਵਰਤੋਂ।
ਹੂੰ ਹੂੰ ਹਾਂਜੀ। ਜੀ। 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 ਹਾਂਜੀ। ਜੀ। ਜੀ। ਇਹ ਤਾਂ ਆਪਾਂ ਚਲੋ ਪਾਣੀ ਦੀ ਸਮੱਸਿਆ ਦਾ ਸੋਲੂਸ਼ਨ ਦੀ ਆਪਾਂ ਗੱਲ ਕਰ ਲਈ। ਮੋਟੇ ਤੌਰ ਤੇ ਇਸ ਵੇਲੇ ਪੰਜਾਬ ਦੇ ਸਾਹਮਣੇ ਮੌਸਮ ਨੂੰ ਲੈ ਕੇ ਕਿਹੜਾ ਖਤਰਾ ਹੈ?
ਪੰਜਾਬ ਦੇ ਮੌਸਮ ਦਾ ਖਤਰਾ ਜਿਹੜਾ ਆ ਉਹ ਹੈਗਾ climate change.
ਹੂੰ
ਪੰਜਾਬ ਜਿਵੇਂ climate ਦੇ ਉੱਤੇ ਹੀ ਬੇਸਡ ਸਾਡੀ ਸਾਰੀ ਐਗਰੇਰੀਅਨ ਇਕੋਨਮੀ ਆ, ਇੱਥੇ ਸਾਰਾ ਐਗਰੋ ਇਕੋਨੋਮਿਕਸ ਚੱਲਦਾ, ਜੋ ਵੀ ਸਾਡੇ ਕੋਲੇ ਚਾਹੇ ਸਾਡੇ ਕਿਤੇ ਵੀ ਕੋਈ ਇੰਡਸਟਰੀ ਆ, ਬ੍ਰੈਡ ਬਣਾਉਂਦੀ ਆ, ਬਿਸਕੁਟ ਬਣਾਉਂਦੀ ਆ, ਕੁਛ ਵੀ ਬਣਾਉਂਦੀ ਆ, ਉਸ ਮੋਸਟਲੀ ਇੰਡਸਟਰੀ ਸਾਡੀ ਜਿਹੜੀ ਆ ਉਹ ਇਸ ਧੰਦੇ 'ਤੇ, ਖੇਤੀ ਦੇ ਉੱਪਰ ਨਿਰਭਰ, ਅਤੇ ਖੇਤੀ ਸਾਡੀ ਸਿੱਧੀ ਤੋਂ ਸਿੱਧੀ ਕੁਦਰਤੀ ਸੋਮਿਆਂ ਉੱਪਰ ਸੰਬੰਧਿਤ ਹੈ।
ਹੂੰ ਹਾਂਜੀ। ਹਾਂਜੀ। ਖੇਤੀ ਨਾਲ ਸੰਬੰਧਿਤ ਹੈ। ਹਾਂਜੀ।
ਆਪਾਂ ਸ਼ੁਰੂ 'ਚ ਗੱਲ ਕੀਤੀ ਕਿ ਸਾਡੇ ਜਿਹੜੀ ਵੈਸਟਰਨ ਡਿਸਟਰਬੈਂਸ ਹੋ ਰਹੀ ਹੈ, ਐਲ ਨੀਨੋ ਇਫੈਕਟ ਦੁਨੀਆ ਵਿੱਚ ਜਗ੍ਹਾ ਜਗ੍ਹਾ ਵੱਜ ਰਿਹਾ।
ਹਾਂਜੀ। ਹੂੰ
ਇਸ ਸਾਲ ਆਸਟ੍ਰੇਲੀਆ ਦੇ ਵਿੱਚ ਵੀ ਐਲ ਨੀਨੋ ਹੋਇਆ, ਸਾਡੇ ਇੱਥੇ ਵੀ ਐਲ ਨੀਨੋ ਹੋਇਆ। ਹੁਣ ਲਾ ਨੀਨਾ ਆਊਗਾ ਇਸ ਸਾਲ ਕਹਿੰਦੇ ਆ, ਪਰ ਉਹ ਵੀ ਕਿੰਨਾ ਕੁ ਪ੍ਰਤੱਖ ਰਹਿੰਦਾ। ਲਾ ਨੀਨਾ ਮਤਲਬ ਜਿੰਨਾ ਮੌਨਸੂਨ ਬਣਦਾ।
ਹੂੰ
ਅਤੇ ਹੁਣ ਮਾਰੂਸਥਲ ਜਿਹੜਾ ਨਾ ਉਹ ਸ਼ਿਫਟ ਹੋ ਰਿਹਾ।
ਹਾਂਜੀ।
ਰਾਜਸਥਾਨ 'ਚ ਅਸੀਂ ਗੰਗਾ ਇੰਦਰਾ ਕਨਾਲ ਭੇਜੀ ਹੋਈ ਆ, ਉਹ ਹੌਲੀ ਹੌਲੀ ਉਹਨੇ ਉੱਥੇ ਗਰੀਨਰੀ ਕਰਤੀ।
ਹੂੰ
ਜਦੋਂ ਕਹਿੰਦੇ ਇੱਕ ਰਿਸਰਚ ਪੇਪਰ ਹੈ, ਬਹੁਤ ਸਾਰੇ ਸਾਇੰਟਿਸਟ ਇਹਨਾਂ ਦੇ 'ਤੇ ਕੰਮ ਕਰਦੇ ਨੇ, ਜਦੋਂ ਰੇਗਿਸਤਾਨ ਦੀ ਗਰੀਨਿੰਗ ਹੁੰਦੀ ਹੈ ਨਾ, ਤੇ ਉਹ ਰੇਗਿਸਤਾਨ ਕਿਤੇ ਹੋਰ ਸ਼ਿਫਟ ਕਰਦਾ,
ਹੂੰ ਅੱਛਾ ਜੀ।
ਤੇ ਉਹ ਸ਼ਿਫਟ ਕਿੱਥੇ ਹੋ ਰਿਹਾ ਸਾਨੂੰ ਸਭ ਨੂੰ ਪਤਾ, ਉਹ ਸਾਡੇ ਇੱਥੇ ਸ਼ਿਫਟ ਹੋ ਰਿਹਾ। ਤੇ ਜਿੱਥੇ ਹੁਣ ਦੇਖੋ ਤੁਸੀਂ ਬੀਕਾਨੇਰ ਦੇ ਪੂਰੇ ਇਲਾਕੇ 'ਚ ਜਾਓ ਤੁਰੋ, ਤੁਹਾਨੂੰ ਉੱਥੇ ਇਹੋ ਜਿਹੀ ਹਰਿਆਲੀ ਮਿਲੂਗੀ ਜਿੱਥੇ ਜਿੱਥੇ ਗੰਗਾ ਕੈਨਾਲ ਆ, ਉਹਦੇ ਨੇੜੇ ਤੇੜੇ 50-50 ਕਿਲੋਮੀਟਰ ਦੇ ਡਾਇਆਮੀਟਰ ਦੇ ਵਿੱਚ ਪੂਰਾ ਉਹ ਹਰਾ ਹੋ ਰਿਹਾ।
ਹੂੰ ਅੱਛਾ ਜੀ। ਹੂੰ
ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਮੌਨਸੂਨ 'ਤੇ ਇਫੈਕਟ ਪੈਂਦਾ।
ਹੂੰ
ਪੰਜਾਬ 'ਚ ਜਿਹੜੀ ਰੇਨਫਾਲ ਹੋਣਾ ਉਹਦੇ 'ਤੇ ਇਫੈਕਟ ਪੈਣਾ। ਅਤੇ ਉਸ ਤੋਂ ਬਾਅਦ ਸਰਦੀਆਂ ਦੀ ਸਾਡੀ ਬਰਸਾਤ ਖਰਾਬ ਹੋ ਰਹੀ ਹੈ, ਉਹਦੇ 'ਤੇ ਜਿਹੜੀਆਂ ਫਸਲਾਂ ਅਸੀਂ ਲਾਉਂਦੇ ਹਾਂ, ਜਿਹੜੀ 6-6 ਮਹੀਨੇ 'ਚ ਪੱਕਦੀਆਂ ਨੇ, 4-4 ਮਹੀਨੇ 'ਚ ਪੱਕਦੀਆਂ ਨੇ, ਉਹਦਾ ਇਸ ਮੌਸਮ ਦੇ ਅਸਰ ਕਰਕੇ ਉਹਦੇ ਪੱਕਣ 'ਚ, ਉਹਦੇ ਹੋਰ ਕਹਿ ਲਓ ਵਾਢੀ 'ਚ, ਝਾੜ 'ਚ ਬਹੁਤ ਫਰਕ ਪੈ ਰਿਹਾ।
ਹੂੰ ਹਾਂਜੀ।
ਅਸੀਂ ਹੁਣ ਪੰਜਾਬ ਨੇ ਪੂਸਾ 44 ਸ਼ਾਇਦ ਬੰਦ ਕਰਤਾ, ਬੈਨ ਕਰਤਾ ਸਰਕਾਰ ਨੇ, ਹੈ ਨਾ।
ਹਾਂਜੀ, ਕਿਹਾ ਲਾ ਸਰਕਾਰ ਨੇ ਜੀ।
ਅਤੇ ਉਹ ਇੱਕ ਤਰ੍ਹਾਂ ਨਾਲ ਕਿਸਾਨ ਆਪਣੇ ਵੱਲੋਂ ਬਲੀਦਾਨ ਹੀ ਦੇ ਰਹੇ ਹੈ, ਕਿਉਂਕਿ ਸਭ ਤੋਂ ਝਾੜ ਦੇਣ ਵਾਲੀ ਫਸਲ ਸੀ ਉਹ, ਅਤੇ ਉਹ ਛੱਡ ਦੇਣੀ ਆ ਹੁਣ।
ਹੂੰ ਹਾਂਜੀ।
ਅਤੇ ਸੋ ਇਹਦਾ ਨੁਕਸਾਨ ਪਹਿਲਾਂ ਤਾਂ ਕਰੋਪ 'ਚ ਉਹਦੇ 'ਚ ਹੀ ਪੈਟਰਨ 'ਚ ਹੀ ਦਿਖਣਾ।
ਹੂੰ
ਦੂਸਰੇ ਨੰਬਰ 'ਤੇ ਜੇ ਫਿਰ ਮੌਸਮ ਖਰਾਬ ਹੋਇਆ, ਉਹਦਾ ਫਲਾਂ ਦਾ ਨੁਕਸਾਨ ਹੋ ਰਿਹਾ।
ਹੂੰ
ਜਿੰਨਾ ਵੀ ਬੂਰ, ਅੰਬ ਦੀ ਐਗਜ਼ਾਮਪਲ ਲੈ ਲੈਂਦੇ ਹਾਂ, ਲੀਚੀ ਦੀ ਐਗਜ਼ਾਮਪਲ ਲੈ ਲਈਏ, ਤੇ ਜਿੰਨੇ ਫਲਦਾਰ ਰੁੱਖ ਨੇ, ਜਦੋਂ ਬੇਮੌਸਮੀ ਸਿਸਟਮ ਹੁੰਦਾ, ਇਹ ਕੁਛ ਹੁੰਦਾ, ਮੌਸਮ ਚੇਂਜ ਹੋ ਰਿਹਾ, ਉਹਨਾਂ ਦੇ ਝਾੜ ਉੱਪਰ ਨੰਬਰ ਤੇ ਅਮਾਊਂਟ, ਨੰਬਰ ਤੇ ਉਸ ਤੋਂ ਬਾਅਦ ਕੁਆਲਿਟੀ ਦੇ ਉੱਪਰ ਫਰਕ ਪੈਂਦਾ ਫਰੂਟ ਦੀ ਵੀ।
ਹੂੰ ਹਾਂਜੀ
ਹੁਣ ਨਿੰਮ ਦੀ ਐਗਜ਼ਾਮਪਲ ਆਈ ਸੀ ਪਿੱਛੇ ਜੀ, ਨਿੰਮ ਕਹਿੰਦੇ ਹਰੀਆਂ ਹੀ ਨਹੀਂ ਹੋ ਰਹੀਆਂ ਫੈਬਰੂਅਰੀ ਤੋਂ ਬਾਅਦ ਵੀ ਲਗਾਤਾਰ।
ਹਾਂਜੀ
ਹੁਣ ਵੀ ਕੱਲ੍ਹ ਪਰਸੋਂ ਹਿਮਾਚਲ ਕਿਤੇ ਉੱਧਰ ਉੱਧਰ ਬਰਫ਼ ਪੈ ਕੇ ਹਟੀ ਹੈ, ਬਰਫ਼ਬਾਰੀ ਹੋ ਰਹੀ ਹੈ ਲਗਾਤਾਰ, ਜਿਹੜੀ ਕਿ ਅਪ੍ਰੈਲ ਮਹੀਨਾ ਚੱਲਦਾ ਪਿਆ ਹੈ।
ਹਾਂਜੀ ਹੂੰ
ਇਹ ਹੋਣਾ ਨਹੀਂ ਚਾਹੀਦਾ, ਪਰ ਇਹ ਹਾਲੇ ਵੀ ਕਿਤੇ ਹੋ ਰਿਹਾ।
ਜੀ।
ਸੋ ਕੁਦਰਤ ਜਦੋਂ ਇੰਨਾ ਜ਼ਿਆਦਾ ਅਨਸਰਟਨ ਹੋ ਜਾਏਗਾ ਨਾ, ਤੇ ਉਦੋਂ ਸਾਡੇ ਲਈ ਖਾਸ ਤੌਰ ਤੇ ਰਾਈਪੇਰੀਅਨ ਸਟੇਟ ਹੋਣ ਦੇ ਨਾਤੇ ਸਾਡੇ ਲਈ ਮੁਸ਼ਕਲਾਂ ਜ਼ਿਆਦਾ ਵੱਧ ਜਾਣਗੀਆਂ।
ਇਹ ਸ਼ਿਫਟ ਰੋਕਿਆ ਜਾ ਸਕਦਾ?
ਨਹੀਂ, ਇਹ ਸ਼ਿਫਟ ਐ ਨਹੀਂ ਰੁਕ ਸਕਦਾ।
ਹੂੰ
ਇਹ ਸ਼ਿਫਟ, ਇਹ ਸ਼ਾਇਦ ਕਮਾਨੋਂ ਨਿਕਲਿਆ ਤੀਰ ਹੈ ਕੋਈ, ਮੈਂ ਕਿਸੇ ਨੂੰ ਡਰਾਉਣਾ ਨਹੀਂ ਚਾਹੁੰਦਾ, ਪਰ ਕੋਈ ਜਿੰਨੀ ਮਰਜ਼ੀ ਵਾਹ ਲਾ ਲਵੇ ਵੀ ਇਹ ਸ਼ਿਫਟ ਰੁਕ ਜਾਵੇ, ਇਹ ਸ਼ਿਫਟ ਨਹੀਂ ਰੁਕਣਾ।
ਹੂੰ
ਕਿਤੇ ਇੱਕ ਪਾਸੇ ਸਲਾਹ ਲੋਕੀ ਕਰਦੇ ਆ ਕਿ ਜੰਗਲ ਖਤਮ ਹੋ ਰਹੇ ਆ, ਦੂਜੇ ਪਾਸੇ ਕਿਉਂਕਿ ਅਸੀਂ ਸਿਸਟਮ ਇੰਨਾ ਜ਼ਿਆਦਾ ਕਰਪਟ ਕਰਤਾ, ਇਹਨੂੰ ਸੈਟਲ ਹੋਣ 'ਚ ਟਾਈਮ ਲੱਗੂਗਾ, ਯਕ ਲੱਕ ਨਹੀਂ ਰੁਕਦਾ ਹੈ।
ਹੂੰ ਹੂੰ
ਤੁਹਾਨੂੰ ਕਾਫੀ ਦੇਰ ਵੇਟ ਕਰਨਾ ਪਊਗਾ, ਸਲੋ ਪ੍ਰੋਸੈਸ ਕਰਨੇ ਪੈਣਗੇ, ਆਪਦੀ ਲਾਈਫ ਨੂੰ ਜਿਹੜਾ ਆ ਉਹ ਦੁਬਾਰਾ ਪਟਰੀ 'ਤੇ ਲਿਆਉਣਾ ਪਊਗਾ, ਬਹੁਤ ਸਾਰੇ ਲਾਰਜ ਸਕੇਲ 'ਤੇ ਮੈਂਡੇਟਸ ਕਰਨੇ ਪੈਣਗੇ, ਤਾਂ ਜਾ ਕੇ ਅਗਲੇ 10-12 ਸਾਲ ਦੇ ਵਿੱਚ ਤੁਸੀਂ ਇਸ ਪੈਟਰਨ ਨੂੰ ਕਿਸੇ ਤਰੀਕੇ ਨਾਲ ਐਸੈਸ ਕਰ ਪਾਓਗੇ।
ਜੀ ਜੀ।
ਨਹੀਂ ਤਾਂ ਪੂਰੀ ਦੁਨੀਆ ਦੇ ਵਿੱਚ ਪ੍ਰੋਬਲਮ ਚੱਲਦੀ ਪਈ ਹੈ, ਇਕੱਲਾ ਪੰਜਾਬ ਨਹੀਂ ਹੈ। ਪੰਜਾਬ ਤਾਂ ਇੱਕ ਵੱਡੀ ਇੱਕ ਉੱਭਰ ਕੇ ਆਈ ਹੋਈ ਐਗਜ਼ਾਮਪਲ ਜੀ।
ਜੀ। ਸੋ ਇਹ ਜਿਹੜੇ ਵੱਡੇ ਖਤਰੇ ਨੇ ਇਸ ਵਕਤ, ਪਾਣੀ ਦੀ ਗੱਲ ਕਰ ਲਈਏ, ਜਿਵੇਂ ਸਾਰਾ ਬਹੁਤ ਚੰਗੇ ਤਰੀਕੇ ਨਾਲ ਬਾਈ ਹੁਣਾਂ ਨੇ ਐਕਸਪਲੇਨ ਕੀਤਾ। ਸੋ ਇਹ ਬਹੁਤ ਖਤਰਨਾਕ ਸ਼ਿਫਟ ਆ ਜਿਹਨੂੰ ਰੋਕਣਾ ਜਿਹੜਾ ਬਹੁਤ ਔਖਾ ਹੈ ਇਸ ਵਕਤ। ਤੇ ਜਿਹੜੀ ਖਾਸ ਤੌਰ ਤੇ ਅਸੀਂ, ਮੈਨੂੰ ਲੱਗਦਾ ਕਿ ਜੇ ਅਸੀਂ ਇਹਨੂੰ ਇਸੇ ਹੀ ਥਾਂ ਤੇ ਗੱਲਬਾਤ ਰੋਕ ਦਈਏ ਤੇ ਇਹਦੇ ਤੇ ਹੀ ਫੋਕਸ ਕਰੀਏ, ਜਿਹੜੀ ਇੱਕ ਗੱਲਬਾਤ ਕੀਤੀ ਇਹਨਾਂ ਨੇ, ਜਿਹੜਾ ਤੁਸੀਂ water ਹਾਰਵੈਸਟਿੰਗ ਦੀ ਗੱਲ ਕੀਤੀ ਸੀ Model, ਜੇ ਉਹ ਅਪਣਾਈਏ ਤਾਂ ਕੁਝ ਹੋਰ ਚੀਜ਼ਾਂ ਹੋ ਸਕਦੀਆਂ, ਤਾਂ ਸ਼ਾਇਦ ਸ਼ਿਫਟ ਰੁਕ ਜਾਵੇ, ਨਹੀਂ ਬਾਕੀ ਤਾਂ ਫਿਰ ਕੁਦਰਤ ਦੀ ਕਰਨੀ ਆ।
water rain harvest. ਹਾਂਜੀ ਬਿਲਕੁਲ, ਅਸੀਂ ਬੰਦੇ ਦੀ ਭਰਨੀ ਹੈ, ਬੰਦੇ ਦੀ ਕਰਨੀ ਹੈ ਤੇ ਅਸੀਂ ਵੀ ਭਰਨੀ ਹੈ।
ਜੀ ਜੀ, ਸਹੀ ਗੱਲ ਹੈ।
ਠੀਕ ਹੈ,
ਤੇ ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਬਹੁਤ, ਤੁਸੀਂ ਬਹੁਤ, ਅਸੀਂ ਹੁਣ ਜੁੜੇ ਰਹਾਂਗੇ।
ਸ਼ੁਕਰੀਆ ਜੀ।
ਸਾਡੀ ਮੁਲਾਕਾਤ ਅੱਜ ਹੋਈ ਆ ਪਹਿਲੀ ਤੇ ਬਹੁਤ ਵਧੀਆ ਗੱਲਬਾਤ ਹੋਈ ਆ, ਪਰ ਆਪਾਂ ਆਉਣ ਵਾਲੇ ਸਮੇਂ 'ਚ ਗੱਲਬਾਤ ਕਰਦੇ ਰਹਾਂਗੇ।
ਬਿਲਕੁਲ ਬਾਈ ਜੀ, ਬਿਲਕੁਲ ਜੀ।
ਬਹੁਤ ਬਹੁਤ
ਤੇ ਬਾਕੀ ਪੰਜਾਬ ਦੇ ਲਈ ਸੋਚੀਏ ਸਾਰੇ ਲੋਕ ਮਿਲ ਕੇ, ਤੇ ਆਪਾਂ ਆਪਣੇ ਸੰਸਾਧਨ ਬਚਾਈਏ, ਪਾਣੀ ਦੇ ਸਰੋਤ ਨੂੰ ਘੱਟੋ ਘੱਟ ਚੱਜ ਨਾਲ ਇਸਤੇਮਾਲ ਕਰੀਏ, ਅਜਾਈਂ ਨਾ ਬਰਬਾਦ ਕਰੀਏ ਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸ਼ੁਕਰੀਆ ਜੀ।